ਤੂੰ ਮਾਨੇ ਜਾਣਾ ਹੋ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਤੂੰ ਮਾਨੇ ਜਾਣਾ ਹੋ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ।
ਜੇ ਚਾਹੁੰਦੀ ਕੋਠੀਆਂ ਵਿੱਚ ਰਹਿਣਾ ਨੀ, ਏਸੀ ਗੱਡੀਆਂ ਵਿੱਚ ਬਹਿਣਾ, ਸਾਡੀ ਮੰਨ ਲੈ ਤੂੰ ਮੁਟਿਆਰੇ, ਸਾਡੀ ਮੰਨ ਲੈ ਤੂੰ ਮੁਟਿਆਰੇ, ਨੀ ਜੱਟ ਦੀ ਹੋ ਜਾ, ਜੱਟ ਦੀ ਹੋ ਜਾ। ਜੇ ਲੈਣੇ ਫੁੱਲ ਨਜ਼ਾਰੇ, ਨੀ ਜੱਟ ਦੀ ਹੋ ਜਾ, ਜੱਟ ਦੀ ਹੋ ਜਾ।
ਤੇਰੇ ਹੱਥ ਡੋਰਾਂ ਮਾਰ ਤੁਣ ਕੇ ਜਾਂ ਤੋੜ ਦੇ, ਤੁਣ ਕੇ ਜਾਂ ਤੋੜ ਦੇ, ਹਾਸਿਆਂ ਚ ਤਾਰ ਦੇ ਜਾਂ ਹੰਝੂਆਂ ਚ ਰੋੜ ਦੇ, ਹੰਝੂਆਂ ਚ ਰੋੜ ਦੇ। ਤੇਰੇ ਚਰਨਾਂ ਵਿੱਚ ਥਾਂ ਮੱਲੀ, ਜਿੰਦ ਹੋ ਜਾਏ ਪਿਆਰ ਚ ਚੱਲੀ ਮਾਏ ਮੇਰੀਏ। ਦੁੱਖ ਲੱਖਾਂ ਜਿੰਦੜੀ ਕੱਲੀ ਦਾਤੀ ਮੇਰੀਏ।
Jallowalia Times ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਿਮਰਨਪ੍ਰੀਤ ਕੌਰ ਫਰੋਮ ਕੈਲਗਰੀ, ਕੈਨੇਡਾ। ਸੋ ਮੇਰੇ ਪਿੱਛੇ ਬੋਰਡ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਅੱਜ ਅਸੀਂ ਮਿਸਟਰ ਐਂਡ ਮਿਸਿਸ ਬੇਅਰਸ the grand opening ਤੇ ਹਾਜ਼ਰ ਹੋਏ ਹਾਂ। ਸੋ ਇੱਥੇ ਤੁਹਾਨੂੰ ਦੱਸਾਂਗੇ ਅਸੀਂ ਕਿ ਇੱਥੇ ਕੀ ਕੀ ਸੇਵਾਵਾਂ ਹਨ ਤੇ ਕੀ ਕੀ ਇਹ ਡੀਲਸ ਜਾਂ ਕੋਈ ਕੀ ਕੀ ਇਹ ਸੇਲਸ ਲੈ ਕੇ ਆਏ ਹਨ। ਸੋ ਸਭ ਤੋਂ ਵੱਡੀ ਗੱਲ, ਇੱਥੇ ਤੁਹਾਨੂੰ ਰੈਂਟਲ ਵੀ ਇਨਕੁਆਇਰੀਜ਼ ਮਿਲਣ ਵਾਲੀਆਂ ਨੇ। ਸੋ ਤਾਂ ਕਿ ਤੁਸੀਂ ਜੇ ਤੁਸੀਂ ਚਾਹੋ ਤਾਂ ਤੁਸੀਂ ਇੱਥੇ ਬ੍ਰਾਈਡਲ ਲਹਿੰਗਾ ਜਾਂ ਹੋਰ ਵੀ ਕੱਪੜੇ ਬੱਚਿਆਂ ਦੇ, ਵੱਡਿਆਂ ਦੇ, ਬਜ਼ੁਰਗਾਂ ਦੇ, ਸੋ ਸਾਰੇ ਹੀ A to Z ਤੁਹਾਨੂੰ ਏਜ ਦੇ ਵਾਲੇ ਕੱਪੜੇ ਇੱਥੇ ਤੁਹਾਨੂੰ ਮਿਲਣਗੇ। ਸੋ ਇੱਥੇ ਮਤਲਬ ਤੁਹਾਨੂੰ ਸਾਰਾ ਕੁਝ ਹੀ, ਤੁਸੀਂ ਜੇ ਕਸਟਮ ਕਰਵਾਉਣਾ ਹੋਵੇ ਤੁਹਾਨੂੰ ਉਹ ਵੀ ਮਿਲ ਜੂਗਾ। ਸੋ ਆਓ ਆਪਾਂ ਅੰਦਰ ਚੱਲਦੇ ਹਾਂ, ਅੰਦਰ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਵੇਂ ਰੌਣਕ ਮੇਲਾ ਲੱਗਿਆ ਹੋਇਆ ਇੱਥੇ ਤੇ ਕਿਵੇਂ ਸਾਰੇ ਇਕੱਠੇ ਹੋਏ ਨੇ ਅੱਜ ਦੀ ਗ੍ਰੈਂਡ ਓਪਨਿੰਗ ਦੇ ਵਿੱਚ। ਸੋ ਆਜੋ ਮੇਰੇ ਨਾਲ। ਸੋ ਆਪਾਂ ਇਹਨਾਂ ਦੇ ਨਾਲ ਅੱਜ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕੁਝ ਸਵਾਲ ਜਿਹੜੇ ਸਾਡੇ ਵੀ ਜ਼ਿਹਨ ਤੇ ਕੁਝ ਦਰਸ਼ਕਾਂ ਦੇ ਜ਼ਿਹਨ ਦੇ ਵਿੱਚ ਵੀ ਹਨ। ਸੋ ਪਹਿਲਾ ਸਵਾਲ ਜਿਹੜਾ ਮੇਰੇ ਵੀ ਬਹੁਤ ਜ਼ਿਹਨ ਦੇ ਵਿੱਚ ਹੈ ਕਿ ਤੁਸੀਂ ਮਿਸਟਰ ਐਂਡ ਮਿਸਿਸ ਬੇਅਰਸ ਨਾਮ ਕਿਵੇਂ, ਕੀ ਸੋਚ ਕੇ ਰੱਖਿਆ ਹੈ? ਸੋ ਕੀ ਮਤਲਬ ਹੈ ਇਸ ਦਾ?
ਸੋ ਮਿਸਟਰ ਐਂਡ ਮਿਸਿਸ ਬੇਅਰਸ ਮੈਂ ਤਾਂ ਸੋਚਿਆ ਸੀ ਕਿਉਂਕਿ ਮੈਨੂੰ ਸੀਗਾ ਕਿ ਇੱਥੇ ਆਪਣੇ ਪਲੱਸ ਸਾਈਜ਼ਸ ਨਹੀਂ ਮਿਲਦੇ ਕੈਲਗਰੀ 'ਚ।
ਹਾਂਜੀ।
ਸੋ ਆਪਾਂ ਇੱਧਰ ਜਿਹੜੇ ਸਾਈਜ਼ਸ ਲੈ ਕੇ ਆ ਰਹੇ ਹਾਂ, ਅਪ ਟੂ ਥ੍ਰੀ ਐਕਸਲ ਆਪਾਂ ਸਰਵਿਸਿਜ਼ ਪ੍ਰੋਵਾਈਡ ਕਰਾਂਗੇ।
ਹਾਂਜੀ। ਓ, that's good.
ਸੋ ਜਿਹੜੇ ਉੱਤੇ ਵੀ ਪਲੱਸ ਸਾਈਜ਼ਸ ਆ, ਉਹ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ ਸਾਡੇ ਤੋਂ। So it's like a bear concept, so if you have a bigger size, so we can customize for you.
ਠੀਕ ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਸੋ ਦੂਜਾ ਸਵਾਲ ਕਿ ਤੁਹਾਡੇ ਕੋਲ ਕੀ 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 ਕੱਪੜੇ ਤੇ ਕਿਸ ਕਿਸ ਤਰ੍ਹਾਂ ਦੇ ਕੱਪੜੇ ਤੁਹਾਡੇ ਕੋਲ ਮਿਲ ਜਾਂਦੇ ਹਨ?
ਸੋ ਆਪਣੇ ਕੋਲ ਲਹਿੰਗਾ, party wear, wedding lehengas and then Indo western, sherwani, ਕੁੜਤੇ ਪਜਾਮੇ ਤੇ ਬੱਚਿਆਂ ਦੇ ਕੋਟ ਪੈਂਟ ਤੇ ਬੱਚਿਆਂ ਦੇ ਕੁੜਤੇ ਪਜਾਮੇ ਉਹ ਸਭ ਅਵੇਲੇਬਲ ਆ।
ਹਾਂਜੀ। ਹਾਂਜੀ। ਹਾਂਜੀ।
ਕੈਜੂਅਲ ਵੇਅਰ 'ਚ ਆਪਣੇ ਕੋਲ ਸੂਟਸ ਹੈਗੇ ਆ, ਕੋਟ ਸੈਟਸ ਹੈਗੇ ਆ।
ਠੀਕ ਹੈ ਜੀ। ਠੀਕ ਹੈ ਜੀ।
ਐਂਡ
ਸੋ ਤੁਸੀਂ ਕਸਟਮਾਈਜੇਸ਼ਨ ਵੀ ਕਰ ਦਿੰਦੇ ਜੇ ਕਿਸੇ ਨੇ ਆਪਣਾ ਕਰਵਾਉਣਾ ਹੋਵੇ।
ਹਾਂਜੀ, ਬਿਲਕੁਲ, ਕੋਈ ਵੀ ਪਿਕਚਰ ਦਿਖਾ ਕੇ ਤੁਸੀਂ ਸਾਡੇ ਤੋਂ ਕਸਟਮਾਈਜ਼ ਕਰਾ ਸਕਦੇ ਆ, ਸੇਮ ਐਗਜ਼ੈਕਟ ਡਿਜ਼ਾਈਨ।
ਠੀਕ ਹੈ ਜੀ। ਹਾਂਜੀ। ਓਕੇ, ਠੀਕ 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 ਹੈ ਜੀ।
ਹਾਂਜੀ।
ਸੋ ਮੈਂ ਪੁੱਛਣਾ ਚਾਹੁੰਦੀ ਹਾਂ ਵੀ ਇਹ ਬਿਜ਼ਨਸ ਖੋਲ੍ਹਣ ਦਾ ਆਈਡੀਆ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਆਇਆ? ਲਾਈਕ ਕਦੋਂ ਤੁਸੀਂ ਇਹ ਸੋਚਿਆ ਵੀ ਮੈਨੂੰ ਇਹ ਸਟੋਰ ਖੋਲ੍ਹਣਾ ਚਾਹੀਦਾ ਹੈਗਾ ਜੀ?
ਸੋ ਮੇਰਾ ਮੇਨ ਜਿਹੜਾ ਫੋਕਸ ਸੀਗਾ, ਉਹ ਸੀਗਾ ਰੈਂਟਲ ਸਰਵਿਸਿਜ਼ ਤੇ, ਜੋ ਕਿ ਕੈਲਗਰੀ 'ਚ ਕੋਈ ਨਹੀਂ ਕਰ ਰਿਹਾ।
ਹਾਂਜੀ ਜੀ, ਬਿਲਕੁਲ ਜੀ, ਬਿਲਕੁਲ।
ਐਂਡ ਸੈਕਿੰਡ ਮੈਨੂੰ ਇਹ ਸੀਗਾ ਕਿ ਅਫੋਰਡੇਬਿਲਟੀ ਹੋਏ ਹਰ ਜਗ੍ਹਾ, ਜਿਵੇਂ ਆਪਣੇ ਸਟੂਡੈਂਟਸ ਹੈਗੇ ਆ, ਸੋ ਕਈ ਵਾਰੀ ਆਪਾਂ ਨੂੰ ਪਤਾ ਆਪਾਂ ਨਹੀਂ ਇੰਨਾ ਪੇ ਕਰ ਸਕਦੇ ਸਰਵਿਸਿਜ਼ ਲਈ, so they can rent from us.
ਹਾਂਜੀ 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 ਜੀ ਹਾਂ, ਹਾਂਜੀ ਜੀ।
So ਆਪਾਂ ਰੈਂਟਲ ਸਰਵਿਸਿਜ਼ ਦਾ ਮੇਨ ਫੋਕਸ ਰੱਖਿਆ।
ਹਾਂਜੀ ਜੀ, ਬਹੁਤ ਵਧੀਆ ਸੋਚਿਆ ਤੁਸੀਂ ਇਹ ਰੈਂਟਲ ਇਨਕੁਆਇਰੀਜ਼ ਬਾਰੇ। ਸੋ ਮੈਂ ਸੋ ਪੁੱਛਣਾ ਚਾਹੁੰਦੀ ਹਾਂ ਵੀ ਇਸ ਬਿਜ਼ਨਸ ਨੂੰ ਸਟਾਰਟ ਕਰਨ ਦੇ ਵਿੱਚ ਤੁਹਾਡਾ ਫੈਮਿਲੀ ਮੈਂਬਰਸ ਦਾ ਕਿੰਨਾ ਕੁ ਯੋਗਦਾਨ ਹੈ ਇਸ ਦੇ ਵਿੱਚ?
ਸੋ ਜੇ ਤੁਸੀਂ ਫੈਮਿਲੀ ਮੈਂਬਰਸ ਦੀ ਗੱਲ ਕਰੋ, ਮੇਰੇ ਬੱਚੇ, ਇਹੀ ਮੇਰੇ ਫੈਮਿਲੀ ਮੈਂਬਰਸ ਆ।
ਹਾਂਜੀ, ਠੀਕ ਠੀਕ ਹੈ ਜੀ।
ਸੋ ਵੀ ਆਰ ਥ੍ਰੀ। ਅਸੀਂ ਆਪ ਹੀ ਸਾਰਾ ਸੈਟਅਪ ਕੀਤਾ ਆ, ਸਾਰਾ ਸਟਾਰਟਅਪ ਕੀਤਾ ਆ।
ਹਾਂਜੀ, ਠੀਕ ਠੀਕ ਹੈ ਜੀ।
ਸੋ
ਠੀਕ ਹੈ, ਬਹੁਤ ਵਧੀਆ ਗੱਲ ਹੈ ਜੀ, ਤੁਹਾਡੇ ਬੱਚੇ ਤੁਹਾਡਾ ਸਾਥ ਦੇ ਰਹੇ ਨੇ ਜੀ।
ਹਾਂਜੀ, ਬਿਲਕੁਲ।
ਸੋ ਮਤਲਬ ਇੱਥੇ ਮੈਨੂੰ ਲੱਗਦਾ ਆਏ ਵੀ ਹੋਣਗੇ ਤੁਹਾਡੇ ਬੱਚੇ।
ਹਾਂਜੀ, ਸੋ ਇਹ ਬੇਟਾ ਹੈ ਪਰੀ, ਪਰੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਸੋ ਕਿਵੇਂ ਦਾ ਫੀਲ ਹੋ ਰਿਹਾ ਅੱਜ ਤੁਹਾਡੀ ਇਸ ਸਟੋਰ ਦੀ ਗ੍ਰੈਂਡ ਓਪਨਿੰਗ ਤੇ ਤੁਹਾਨੂੰ, ਤੁਹਾਡੇ ਮੰਮਾ ਇੰਨਾ ਵੱਡਾ ਵਧੀਆ ਕਦਮ ਲੈ ਰਹੇ ਨੇ?
It feels so amazing.
Yeah, that's good.
It's like um I feel really proud for her and stuff.
Yeah, she is really proud of her. Thank you so much ਜੀ, thank you, thank you. ਆਓ ਜੀ, ਤੁਹਾਨੂੰ ਅੱਗੇ ਵੀ ਆਪਾਂ ਸਾਰੇ ਦਿਖਾਉਂਦੇ ਆ ਵੀ ਇਹਨਾਂ ਕੋਲ ਕੀ ਕੀ ਵੈਰਾਈਟੀਜ਼ ਅਵੇਲੇਬਲ ਨੇ ਤੇ ਕੀ ਕੀ ਸਾਰਾ ਕੁਝ ਹੈਗਾ ਜੀ। ਆਜੋ ਸਾਡੇ ਨਾਲ। ਅ, ਸਤਿ ਸ਼੍ਰੀ ਅਕਾਲ ਜੀ। ਇਹ ਰਾਜ ਧਾਲੀਵਾਲ ਨੇ ਜੀ, ਜਿਹੜੇ ਇਸ ਵਾਰੀ ਕਾਉਂਸਲਰ ਦੀ ਇਲੈਕਟ ਰੀ ਇਲੈਕਟ ਕਰ ਰਹੇ ਨੇ, ਤੇ ਆਪਾਂ ਇਹਨਾਂ ਕੋਲੋਂ ਪੁੱਛ ਰਹੇ ਨੇ ਕਿ ਕਿ ਇਹਨਾਂ ਨੂੰ ਇਸ ਵਾਰ ਕੀ ਫੀਲ ਹੋ ਰਿਹਾ ਇਸ ਗ੍ਰੈਂਡ ਓਪਨਿੰਗ ਤੇ, ਇਸ ਮਿਸਟਰ ਐਂਡ ਮਿਸਿਸ ਬੇਅਰਸ ਦੇ ਸਟੋਰ ਤੇ।
ਦੇਖੋ ਜੀ, ਪਹਿਲਾਂ ਤਾਂ ਮੈਂ ਮਿਸਟਰ ਐਂਡ ਮਿਸਿਸ ਬੀਅਰਸ ਦੋਨਾਂ ਨੂੰ ਵਧਾਈ ਦਿੰਦਾ ਵਾਂ, ਰਾਈਟ?
ਜੀ ਜੀ
ਤੇ ਸੈਕੰਡਲੀ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਜਿਹੜੇ ਵਾਰਡ ਪੰਜ ਆ, ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਸਮਾਲ ਬਿਜ਼ਨੈਸਸ ਨੇ ਉਹਦੇ ਵਿੱਚ ਨੇ, ਤੇ ਮੈਨੂੰ ਮਾਣ ਆ ਕਿ ਮੈਂ ਉਹਨੂੰ ਰੈਪਰੈਜ਼ੈਂਟ ਕਰਦਾ।
ਹਾਂਜੀ ਹਾਂਜੀ
ਜਦੋਂ ਵੀ ਸਾਡੇ ਐਂਟਰਪ੍ਰੈਨਿਓਰਸ ਇਦਾਂ ਦਾ ਕੰਮ ਸ਼ੁਰੂ ਕਰਦੇ ਨੇ, ਸਾਨੂੰ ਖੁਸ਼ੀ ਹੁੰਦੀ ਆ, ਪਰ ਨਾਲੋਂ ਨਾਲ ਸਾਡੀ ਕਮਿਊਨਿਟੀ ਦੇ ਉੱਤੇ ਰਿਸਪੌਂਸਿਬਿਲਿਟੀ ਵੀ ਪੈ ਜਾਂਦੀ ਹੈ ਕਿਉਂਕਿ ਉਹ ਰਿਸਕ ਲੈਂਦੇ ਨੇ ਫਾਈਨੈਂਸ ਦਾ ਸਾਰਾ।
ਜੀ ਹਾਂਜੀ ਜੀ ਜੀ
ਸਾਡਾ ਹੁਣ ਜ਼ਿੰਮੇਵਾਰੀ ਹੈ ਕਿ ਅਸੀਂ ਉਹਨਾਂ ਦੀ ਹੈਲਪ ਕਰੀਏ, ਅਸੀਂ ਆਈਏ, ਉਹਨਾਂ ਦੇ ਇੱਥੇ ਜਿੰਨਾ ਵੀ ਪ੍ਰੋਡਕਟ ਆ ਉਹਨੂੰ ਖਰੀਦੀਏ, ਬਾਹਰ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਦੱਸੀਏ।
ਜੀ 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 ਤੁਸੀਂ ਲਾਈਕ ਹੋਰ ਵੀ ਥੋੜਾ ਜਿਹਾ ਵਿਸਤਾਰ ਚ ਦੱਸੋ ਵੀ ਜੇ ਇਸ ਤੋਂ ਇਲਾਵਾ ਵੀ ਜੇ ਇਹਨਾਂ ਨੂੰ ਕੋਈ ਹੋਰ ਹੈਲਪ ਦੀ ਲੋੜ ਹੋਵੇ, ਲਾਈਕ ਸਮਾਲ ਬਿਜ਼ਨਸ ਨੂੰ ਵਧਾਉਣ ਵਿੱਚ ਤੁਸੀਂ ਉਹ ਕਿਸ ਤਰ੍ਹਾਂ ਕਰ ਸਕਦੇ ਹੋ?
ਹਾਂਜੀ, ਦੇਖੋ ਜੀ, ਸਾਡੀ ਸਿਟੀ ਆਫ ਕੈਲਗਰੀ ਦਾ ਹੁਣ ਬਹੁਤ ਛੇਤੀ ਹੌਲੀਡੇ ਸੀਜ਼ਨ ਦੇ ਵਿੱਚ ਬਾਏ ਲੋਕਲ ਦਾ ਕੈਂਪੇਨ ਹੁੰਦਾ ਵਾ, ਸ਼ਾਪ ਲੋਕਲ, ਇਹ ਉਹਦਾ ਵੀ ਪਾਰਟ ਬਣ ਸਕਦੇ ਨੇ।
ਹਾਂਜੀ ਹਾਂਜੀ ਜੀ ਜੀ ਬਿਲਕੁਲ ਜੀ
ਉਹ ਸਾਰੀ ਸਿਟੀ ਦੇ ਵਿੱਚ ਹੁੰਦਾ ਵਾ ਤੇ ਅਸੀਂ ਕੋਸ਼ਿਸ਼ ਇਹੀ ਕਰਦੇ ਹੁੰਦੇ ਹਾਂ ਕਿ ਉਹਨੂੰ ਨਾਰਥ ਈਸਟ ਦੇ ਵਿੱਚ ਲਿਆਂਦਾ ਜਾਵੇ।
ਜੀ
ਸੋ ਉਹ ਇੱਕ ਹਿੱਸਾ ਵਾ। ਦੂਸਰਾ ਹਿੱਸਾ ਹਮੇਸ਼ਾ ਇਹ ਹੁੰਦਾ ਕਿ ਆਪਣੀ ਸਿਟੀ ਦੇ ਜਿਹੜੇ ਕਾਉਂਸਲਰਸ ਨੇ ਉਹਨਾਂ ਨਾਲ ਕੰਟੈਕਟ ਕਰੋ ਤੇ ਉਹ ਤੁਹਾਨੂੰ ਜਿੱਦਾਂ ਬਿਜ਼ਨਸ ਬਿਜ਼ਨਸ ਐਡਵਾਈਜ਼ਰੀ ਕਮੇਟੀ ਜਾਂ ਇੱਦਾਂ ਦੀਆਂ ਜੋ ਵੀ ਐਵਨਿਊਜ਼ ਨੇ, ਉਹਦੇ 'ਚ ਹੈਲਪ ਕਰਦੇ ਨੇ।
ਹਾਂਜੀ ਜੀ ਜੀ ਬਿਲਕੁਲ ਜੀ ਬਿਲਕੁਲ। Thank you so much ਜੀ, ਤੁਸੀਂ ਇਹਨਾਂ ਇਹਨਾਂ ਦੀ ਹੈਲਪ ਕਰ ਰਹੇ ਹੋ ਛੋਟੇ ਬਿਜ਼ਨਸ ਦੀ।
Thank you ਜੀ।
Thank you so ਮਚ ਜੀ, thank you.
ਹਾਂਜੀ, ਬਿਲਕੁਲ, Always thank you ਜੀ।
ਸੋ ਆਪਾਂ ਗੱਲਬਾਤ ਕਰਦੇ ਹਾਂ ਮਨਜੀਤ ਰੂਪੋ ਵਾਲੀਆਂ ਨਾਲ ਜੀ। ਜੀ ਜੀ ਤੁਹਾਨੂੰ ਕਿਵੇਂ ਦਾ ਫੀਲ, ਕੀ ਮਹਿਸੂਸ ਕਰ ਰਹੇ ਹੋ ਤੁਸੀਂ ਇਸ ਗ੍ਰੈਂਡ ਓਪਨਿੰਗ ਤੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ Jallowalia Times ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ।
ਜੀ।
ਔਰ ਇਹ ਚੀਜ਼ਾਂ ਜੋ ਵੀ ਕੁਝ ਹੋਵੇ ਨਾ, ਇਹ ਜੇ ਤੁਸੀਂ ਨਹੀਂ ਨਾ ਆਉਂਦੇ ਫਿਰ ਇਹ ਚੀਜ਼ਾਂ ਅਧੂਰੀਆਂ ਲੱਗਦੀਆਂ ਨੇ, ਕਿਉਂਕਿ ਤੁਸੀਂ ਅੱਗੇ ਤੋਂ ਅੱਗੇ ਕਰਨਾ ਹੁੰਦਾ।
<laughs> ਜੀ ਬਿਲਕੁਲ। ਹਾਂਜੀ।
ਤਾਂ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਅੱਜ ਜਿੰਨੇ ਵੀ ਆਪਣੇ ਪਹੁੰਚੇ ਨੇ ਇੱਥੇ, ਆਪਣੇ ਜੋਤੀ ਭੈਣ ਜੀ ਔਰ ਰਵੀ ਜੀ, ਜਿਨ੍ਹਾਂ ਨੇ ਮਿਲ ਕੇ ਇਹ ਪ੍ਰੋਗਰਾਮ ਸਾਰਾ ਬਣਾਇਆ।
ਜੀ। ਜੀ। ਜੀ।
ਔਰ ਇੱਥੇ ਹਰ ਤਰ੍ਹਾਂ ਦੀ ਵੈਰਾਈਟੀ ਹੈ, ਸਿਲੈਕਸ਼ਨ ਤੇ ਕਲੈਕਸ਼ਨ। ਕਹਿੰਦੇ ਜਿਸ ਬੰਦੇ ਦੀ ਵਧੀਆ ਨਾ, ਤੇ ਉਹ ਬੰਦਾ ਦੁਨੀਆ ਤੇ ਰਾਜ ਕਰਦਾ।
ਹਾਂਜੀ। ਜੀ ਬਿਲਕੁਲ ਜੀ ਬਿਲਕੁਲ।
ਇੱਥੇ ਸਿਲੈਕਸ਼ਨ ਵੀ ਆ, ਕਲੈਕਸ਼ਨ ਵੀ ਆ, ਤੇ ਬਹੁਤ ਅੱਛੀ ਵੈਰਾਈਟੀ ਹੈ।
ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਸੱਚੀ ਗੱਲ ਹੈ ਜੀ। ਹਾਂਜੀ।
ਤੇ ਜਦੋਂ ਬੰਦਾ ਸਮਝ ਲਓ ਕਿ ਅੰਦਰ ਐਂਟਰ ਕਰਦਾ ਐਂਟਰ ਕਰਦਾ ਤੇ ਫਿਰ ਉਹ ਚੀਜ਼ ਹੈ ਨਹੀਂ ਇੱਥੇ ਜਿਹੜੀ ਚੀਜ਼ ਮਤਲਬ ਬਿਨਾਂ ਪਾਏ ਤੋਂ ਬਾਹਰ ਜਾਵੇ।
ਹਾਂਜੀ।
ਜਿਊਲਰੀ ਜਿਊਲਰੀ ਵਗੈਰਾ ਤੇ ਆਪਾਂ ਕਹਿ ਸਕਦੇ ਹਾਂ ਕਿ ਕੁੜਤੇ ਪਜਾਮੇ, ਹੋਰ ਬੱਚਿਆਂ ਦੇ ਬਹੁਤ ਪਿਆਰੇ ਪਿਆਰੇ ਸੂਟ ਹਨ, ਤੋ ਹਰ ਚੀਜ਼ ਇੱਥੇ ਅਵੇਲੇਬਲ ਹੈ।
ਜੀ। ਹਾਂਜੀ ਜੀ। ਸੋ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਜਿੱਦਾਂ ਤੁਸੀਂ ਕਹਿ ਰਹੇ ਹੋ ਸਿਲੈਕਸ਼ਨ ਤੇ ਕਲੈਕਸ਼ਨ ਸਾਰਾ ਕੁਛ ਹੀ ਹੈ, ਸੋ ਤੁਸੀਂ ਇਹਨਾਂ ਦੀ ਕਿਸ ਤਰੀਕੇ ਨਾਲ ਹੈਲਪ ਕਰ ਰਹੇ ਹੋ, ਲਾਈਕ ਜਿਹੜਾ ਇਹਨਾਂ ਨੂੰ ਛੋਟਾ ਬਿਜ਼ਨਸ ਜਿਹੜਾ ਵਾ ਇੱਥੇ ਤੱਕ ਲਿਆਉਣ ਦੀ ਹੋਵੇ ਤੇ ਅੱਗੇ ਵਧਾ ਸਕਣ ਆਪਣਾ ਛੋਟੇ ਬਿਜ਼ਨਸ ਨੂੰ, ਤੁਸੀਂ ਕਿਸ ਤਰੀਕੇ ਨਾਲ ਇਹਨਾਂ ਦੀ ਹੈਲਪ ਕਰ ਸਕਦੇ ਹੋ?
ਹੈਲਪ ਦੇ ਵਿੱਚ ਤਾਂ ਇਹੀ ਹੈ ਜਿੰਨੇ ਕਿ ਆਪਣੇ ਫਰੈਂਡ ਸਰਕਲ ਹੁੰਦਾ, ਜਦੋਂ ਚੀਜ਼ ਜਦੋਂ ਕਿਤੇ ਕੋਈ ਚੀਜ਼ ਵਧੀਆ ਮਿਲਦੀ ਹੈ ਨਾ, ਤੇ ਬੰਦਾ ਫਿਰ ਅੱਗੇ ਤੋਂ ਅੱਗੇ ਦੱਸਦਾ ਕਿ ਉੱਥੇ ਰੇਟ ਵੀ ਰੇਟ ਵਾਈਜ਼ ਵੀ ਸਹੀ ਆ ਔਰ ਉੱਥੇ ਕਲੈਕਸ਼ਨ ਵੀ ਬਹੁਤ ਅੱਛੀ ਆ, ਹਨਾ।
ਹਾਂਜੀ। ਜੀ ਜੀ ਬਿਲਕੁਲ ਜੀ, ਦੱਸਦਾ ਹੈ। ਹਾਂਜੀ। ਹਾਂਜੀ।
ਤੇ ਇਸ ਕਰਕੇ ਬੰਦਾ ਅੱਗੇ ਤੋਂ ਅੱਗੇ ਜਦੋਂ ਫਰੈਂਡ ਸਰਕਲ ਦੇ ਵਿੱਚ ਦੱਸਦਾ ਤੇ ਫਿਰ ਨੈਚੁਰਲੀ ਬਿਜ਼ਨਸ ਕੋਈ ਵੀ ਹੋਵੇ ਗਰੋਥ ਕਰਦਾ, ਇਸ ਕਰਕੇ।
ਜੀ। ਜੀ ਬਿਲਕੁਲ ਜੀ ਬਿਲਕੁਲ। ਸੋ ਤੁਸੀਂ ਅੱਜ ਅ, ਕੀ ਅ, ਕੀ ਕਰ ਰਹੇ ਹੋ ਇਹਨਾਂ ਸਾਰੇ ਪ੍ਰਦਰਸ਼ਕਾਂ ਲਈ? ਕੀ ਕਿਹੜਾ ਗੀਤ ਤੁਸੀਂ ਕੋਈ ਸਪੈਸ਼ਲ ਗੀਤ ਤਿਆਰ ਕੀਤਾ ਹੈ ਜੀ ਇਹਨਾਂ ਵਾਸਤੇ ਜਾਂ ਕਿਤੇ?
ਗੀਤ ਤਾਂ ਇਹੀ ਹੈ ਕਿ ਜੇ ਚਾਹੁੰਦੀ ਕੋਠੀਆਂ ਵਿੱਚ ਰਹਿਣਾ ਨੀ, ਏਸੀ ਗੱਡੀਆਂ ਦੇ ਵਿੱਚ ਬਹਿਣਾ। ਜੇ ਚਾਹੁੰਦੀ ਕੋਠੀਆਂ ਵਿੱਚ ਰਹਿਣਾ ਨੀ, ਏਸੀ ਗੱਡੀਆਂ ਵਿੱਚ ਬਹਿਣਾ, ਸਾਡੀ ਮੰਨ ਲੈ ਤੂੰ ਮੁਟਿਆਰੇ, ਸਾਡੀ ਮੰਨ ਲੈ ਤੂੰ ਮੁਟਿਆਰੇ, ਨੀ ਜੱਟ ਦੀ ਹੋ ਜਾ, ਜੱਟ ਦੀ ਹੋ ਜਾ। ਜੇ ਲੈਣੇ ਫੁੱਲ ਨਜ਼ਾਰੇ, ਨੀ ਜੱਟ ਦੀ ਹੋ ਜਾ, ਜੱਟ ਦੀ ਹੋ ਜਾ। ਜੇ ਕਰਨੀ ਐਸ਼ ਮੁਟਿਆਰੇ, ਨੀ ਜੱਟ ਦੀ ਹੋ ਜਾ, ਜੱਟ ਦੀ ਹੋ ਜਾ।
ਜੀ ਬਿਲਕੁਲ, ਬਹੁਤ ਸੋਹਣਾ, ਬਹੁਤ ਸੋਹਣਾ ਗਾਇਆ ਜੀ, ਬਹੁਤ ਸੋਹਣਾ ਗਾਇਆ ਤੁਸੀਂ।
ਸੋ ਮੈਨੂੰ ਲੱਗਦਾ ਇਸ ਤਰ੍ਹਾਂ ਢੁਕਦਾ ਕਿ ਜੇ ਆਹ ਚੀਜ਼ਾਂ ਲੈਣੀਆਂ ਨੇ, ਸਾਰਾ ਕੁਝ ਵਧੀਆ ਤਿਆਰ ਹੋਣਾ ਤੇ।
ਅ, ਜੀ। ਹਾਂ ਜੀ ਜੀ ਬਿਲਕੁਲ ਜੀ। ਜੀ ਜਿੰਨੇ ਵਧੀਆ ਸਮਾਨ ਲੈਣਾ, ਵਧੀਆ ਚੀਜ਼ਾਂ ਲੈਣੀਆਂ, ਜ਼ਰੂਰ ਇੱਥੇ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਇੱਥੇ ਪਹੁੰਚੋ ਆਪਣੀ ਫੁੱਲਫਿਲ ਕਰਨ ਲਈ ਹਰੇਕ ਚੀਜ਼ ਨੂੰ।
ਜੀ ਜੀ ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਜੀ। ਜੀ thank you so much ਜੀ।
So thank you so much.
ਹਾਂਜੀ, ਸੋ ਹੁਣ ਆਪਣੇ ਨਾਲ ਨੇ ਜੀ ਕੰਜ਼ਰਵੇਟਿਵ ਐਮਪੀ ਦਲਵਿੰਦਰ ਗਿੱਲ। ਸੋ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਸੋ ਇਹਨਾਂ ਨੂੰ ਪੁੱਛਦੇ ਹਾਂ ਵੀ ਇਹਨਾਂ ਨੂੰ ਕੀ ਮਹਿਸੂਸ ਹੋ ਰਿਹਾ ਹੈ ਇਸ ਮਿਸਟਰ ਐਂਡ ਮਿਸਿਸ ਮਿਸਿਸ ਦੇ ਗ੍ਰੈਂਡ ਓਪਨਿੰਗ ਤੇ ਆ ਕੇ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਬਿਲਕੁਲ।
ਬਹੁਤ ਵਧੀਆ ਲੱਗ ਰਿਹਾ ਜੀ, ਇਹ ਜਿਹੇ ਬਿਜ਼ਨਸ ਇਹਨਾਂ ਨੇ ਖੋਲ੍ਹਿਆ ਹੈਗਾ ਤੇ ਇਦਾਂ ਦੇ ਬਿਜ਼ਨਸ ਸਾਡੀ ਇਕਨੋਮੀ ਦੀ ਬੈਕਬੋਨ ਹੈ, ਇਹ ਜੋਬਾਂ ਕ੍ਰੀਏਟ ਕਰਦੇ ਨੇ।
ਹਾਂਜੀ। ਜੀ।
ਬਾਕੀ ਇਹ ਕਿ ਹੁਣ ਜਿੱਦਾਂ ਮੈਂ ਦੇਖ ਰਿਹਾ ਸਟੋਰ ਦੇ ਵਿੱਚ, ਦੇਖੋ ਕਿੱਦਾਂ ਰੌਣਕ ਮੇਲਾ ਲੱਗਾ ਹੋਇਆ।
ਜੀ।
ਜਿਹੜੀਆਂ ਜਿੱਦਾਂ ਪਹਿਲਾਂ ਅਸੀਂ ਆਏ ਸੀਗੇ, ਲੋਕੀ ਇੰਡੀਆ ਭੱਜਦੇ ਸੀਗੇ ਕਿ ਅਸੀਂ ਚੀਜ਼ਾਂ ਖਰੀਦ ਕੇ ਲਾਈਏ।
ਹਾਂਜੀ। ਜੀ।
ਹੁਣ ਲੋਕਾਂ ਲਈ ਸੌਖਾ ਹੋ ਗਿਆ, ਇੱਥੇ ਸਾਰਾ ਕੁਝ ਅਵੇਲੇਬਲ ਹੈ ਤੇ ਲੋਕਾਂ ਲਈ ਈਜ਼ੀ ਹੈ ਕਿ ਵਿਆਹ ਸ਼ਾਦੀ ਲਈ ਜਾਂ ਕਿਸੇ ਵੀ ਕੰਮ ਲਈ ਉਹਨਾਂ ਨੂੰ ਜੋ ਵੀ ਚਾਹੀਦਾ ਇੱਥੇ ਉਹਨਾਂ ਨੂੰ ਹੋ ਗਿਆ ਜਾਂ ਕਿੱਦਾਂ ਇਹਨਾਂ ਤੇ ਵਧੀਆ।
ਜੀ।
ਮੇਰੇ ਖਿਆਲ ਨਾਲ ਬਹੁਤ ਹਰ ਚੀਜ਼ ਇੱਥੇ ਅਵੇਲੇਬਲ ਹੈਗੀ ਹੈ।
ਅ, ਜੀ ਠੀਕ, ਬਿਲਕੁਲ ਜੀ।
ਹਾਂਜੀ।
ਸੋ ਮੈਂ ਪੁੱਛਣਾ ਚਾਹੂੰਗੀ ਕਿ ਜਿਵੇਂ ਇਹ ਛੋਟੇ ਬਿਜ਼ਨਸ ਆ, ਤੁਸੀਂ ਇਹਨਾਂ ਦੀ ਕਿਸ ਤਰੀਕੇ ਨਾਲ ਹੈਲਪ ਕਰ ਸਕਦੇ ਹੋ ਇਹ ਬਿਜ਼ਨਸ ਨੂੰ ਅੱਗੇ ਵਧਾਉਣ ਦੇ ਵਿੱਚ?
ਹੈਲਪ ਤੇ ਦੇਖੋ, ਅ, ਲੋਕਾਂ ਦਾ ਸਾਥ ਚਾਹੀਦਾ, ਲੋਕਾਂ ਦਾ ਸਹਿਯੋਗ ਚਾਹੀਦਾ। ਲੋਕ ਆਉਣ, ਲੋਕ ਸਪੋਰਟ ਕਰਨ, ਆਪਣੇ ਆਪ ਹੀ ਫਿਰ ਇਹਨਾਂ ਦੀ ਹੈਲਪ ਹੋ ਜਾਂਦੀ ਹੈ ਨਾ। ਤੇ ਇਹੀ ਹੈ ਕਿ ਇਹ ਆਪਣੀ ਇਕਨੋਮੀ ਲਈ ਇਹੀ ਸਟਰੋਂਗ ਕਰਦੇ ਆਪਣੀ ਇਕਨੋਮੀ ਨੂੰ ਜਾਂ ਕਿੱਦਾਂ ਵੀ ਨਾ। ਹਾਂਜੀ, ਬਾਕੀ ਜਿਹੜੀ ਸਾਡੇ ਵੱਲੋਂ ਹੈਗੀ ਹੈ, ਅਸੀਂ ਆਲਵੇਜ਼ ਇਹਨਾਂ ਦੇ ਨਾਲ ਆ, ਜਿੱਥੇ ਵੀ ਇਹਨਾਂ ਦੇ ਸ- ਅਸੀਂ ਅ, ਸਹਿਯੋਗ ਕਰਾਂਗੇ ਇਹਨਾਂ ਦੇ ਨਾਲ।
ਜੀ ਬਿਲਕੁਲ। ਸੋ ਮੈਂ ਪੁੱਛਣਾ ਚਾਹਾਂਗੀ ਕਿ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਆਪਣੀ ਜਿਵੇਂ ਪੰਜਾਬੀ ਕਮਿਊਨਿਟੀ ਦੇ ਯੋਗਦਾਨ ਨੂੰ, ਜਿਵੇਂ ਛੋਟੇ ਬਿਜ਼ਨਸਾਂ ਨੂੰ ਵਧਾਉਣ ਦੇ ਵਿੱਚ ਪੰਜਾਬੀ ਕਮਿਊਨਿਟੀ ਦਾ ਕਿੰਨਾ ਕੁ ਯੋਗਦਾਨ ਹੈ, ਤੇ ਇਹ ਜਿਵੇਂ ਬਿਜ਼ਨਸ ਆਪਣੇ ਖੁੱਲ ਰਹੇ ਗੇ, ਪੰਜਾਬੀ ਕਮਿਊਨਿਟੀ ਖੋਲ ਰਹੀ ਹੈ, ਕਿੱਦਾਂ ਆਪਣੇ ਪੰਜਾਬੀਆਂ ਨੂੰ ਜੋੜ ਕੇ ਰੱਖ ਰਹੀ ਹੈ, ਤੁਸੀਂ ਇਸ ਤਰੀਕੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਪੰਜਾ- ਹੁਣ ਮੈਂ ਦੇਖਿਆ ਕਿ ਆਪਣੀ ਪੰਜਾਬੀ ਕਮਿਊਨਿਟੀ ਦੇ ਵਿੱਚ ਬਹੁਤ ਸਹਿਯੋਗ ਕਰਦੇ ਨੇ ਆਪਣੇ ਬਿਜ਼ਨਸ ਨੂੰ। ਹੁਣ ਪਿਛਲੇ ਤੁਸੀਂ ਦੇਖੋ ਦਸ ਪੰਦਰਾਂ ਸਾਲਾਂ ਦੇ ਵਿੱਚ ਇੰਨੇ ਬਿਜ਼ਨਸ ਖੁੱਲੇ ਨੇ ਆਪਣੇ ਪੰਜਾਬੀ ਕਮਿਊਨਿਟੀ ਦੇ, ਨਹੀਂ ਤਾਂ ਪਹਿਲਾਂ ਹੁੰਦੇ ਸੀ ਕਿ ਇੰਡੀਆ ਜਾਓ, ਇੰਡੀਆ ਤੋਂ ਆਪਾਂ ਖਰੀਦ ਕੇ ਲਿਆਈਏ ਜਾਂ ਕਿੱਦਾਂ ਵੀ। ਔਰ ਆਪਣੇ ਲੋਕੀ ਵੀ ਇੰਨਾ ਸਹਿਯੋਗ ਕਰਦੇ, ਭਾਵੇਂ ਇਹ ਤੁਹਾਡਾ ਇਹ ਬਿਜ਼ਨਸ ਹੋ ਗਿਆ ਜਾਂ ਰੈਸਟੋਰੈਂਟ ਬਿਜ਼ਨਸ ਹੋ ਗਿਆ, ਬਹੁਤ ਜ਼ਿਆਦਾ ਸਕਸੈਸਫੁਲੀ ਚੱਲ ਰਹੇ ਨੇ ਔਰ ਬਹੁਤ ਜੌਬਾਂ ਕ੍ਰੀਏਟ ਕਰ ਲਏ ਨੇ, ਜਿਹੜੇ ਆਪਣੇ ਅ, ਲੋਕਾਂ ਨੂੰ ਜੌਬਾਂ ਵੀ ਮਿਲ ਰਹੀਆਂ ਨੇ, ਆਪਣੀ ਇਕਨੋਮੀ ਲਈ ਵੀ ਬੈਟਰ ਹੈਗੇ ਨੇ ਜਾਂ ਕਿੱਦਾਂ ਵੀ, ਤੇ ਆਪਣੇ ਲੋਕੀ ਬਹੁਤ ਸਾਥ ਦੇ ਰਹੇ ਨੇ। ਇਹ ਬੜੀ ਖੁਸ਼ੀ ਦੀ ਗੱਲ ਹੈ।
ਜੀ ਹਾਂਜੀ ਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ। Thank you so much ਜੀ, ਤੁਸੀਂ ਸਾਨੂੰ ਇਹ
thank you ਜੀ, thank you ਸਾਨੂੰ ਟਾਈਮ ਦੇਣ ਲਈ, thank you very much.
ਸੋ ਆਓ ਜੀ, ਆਪਾਂ ਗੱਲਬਾਤ ਕਰਦੇ ਹਾਂ ਜਾਨਹੀਰ ਜੀ ਦੇ ਨਾਲ। ਸੋ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਵਧਾਈ ਦਿੰਦੇ ਹਾਂ ਇਸ ਮਿਸਟਰ ਐਂਡ ਮਿਸਿਸ the grand opening ਦੀ ਜੀ। ਬਹੁਤ ਬਹੁਤ ਮੁਬਾਰਕਾਂ ਇਸ ਦੀ ਗ੍ਰੈਂਡ ਓਪਨਿੰਗ ਦੀ।
Thank you, thank
ਜੀ ਜੀ ਤੁਹਾਨੂੰ ਕੀ ਫੀਲ ਹੋ ਰਿਹਾ ਅੱਜ ਇੰਨੀ ਵੱਡੀ ਗ੍ਰੈਂਡ ਓਪਨਿੰਗ ਕਰ ਰਹੀ ਹੈ ਤੁਸੀਂ?
ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਣੀ ਸਿਸਟਰ ਔਰ ਭਾਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਅੱਜ ਦੀ ਇਸ ਗ੍ਰੈਂਡ ਓਪਨਿੰਗ ਦੇ ਲਈ।
ਜੀ।
ਔਰ ਮੈਨੂੰ ਬਹੁਤ ਖੁਸ਼ੀ ਆ, ਔਰ ਇੱਥੇ ਕੈਲਗਰੀ ਦੇ ਵਿੱਚ ਮੇਰੇ ਖਿਆਲ ਨਾਲ ਰੈਂਟਲ ਤੇ ਨਹੀਂ ਕੋਈ ਸ਼ਾਪ ਤੇ ਇੱਥੋਂ ਰੈਂਟ ਤੇ ਵੀ ਤੁਸੀਂ ਲੈ ਸਕਦੇ ਆ।
ਜੀ, ਨਹੀਂ, ਬਿਲਕੁਲ। ਹਾਂਜੀ।
ਹਰ ਚੀਜ਼ ਇੱਥੇ ਵੈਰਾਈਟੀ ਹੈਗੀ ਆ, ਔਰ ਕੋਈ ਮਾਡਲਸ ਨੂੰ ਵੀ ਚਾਹੀਦੇ ਨੇ ਇੱਥੇ ਕੱਪੜੇ, ਉਹ ਸਭ ਕੁਝ ਇੱਥੇ ਅਰੇਂਜ ਹੈਗਾ।
ਜੀ ਬਿਲਕੁਲ।
ਸੋ ਇੱਕ ਵਧੀਆ ਓਪਰਚੁਨਿਟੀ ਇੱਥੇ ਹਨਾ ਹੋਈ ਆ, ਬਹੁਤ ਵਧੀਆ ਲੱਗਿਆ।
ਜੀ।
ਸੋ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਜੀ ਬਿਲਕੁਲ। ਸੋ ਤੁਹਾਡਾ ਕਿੰਨਾ ਕੁ ਯੋਗਦਾਨ ਹੈ ਇਸ ਸਟੋਰ ਨੂੰ ਓਪਨ ਕਰਨ ਲਈ ਤੁਹਾਡੀ ਆਪਣੀ ਸਿਸਟਰ ਦੇ ਨਾਲ?
ਦੇਖੋ, ਯੋਗਦਾਨ ਤੇ ਪਰਮਾਤਮਾ ਦਾ ਸਾਰਾ, ਜੋ ਕਰਨਾ ਉਹਨੇ ਕਰਨਾ।
ਜੀ, ਬਿਲਕੁਲ ਜੀ।
ਹਨਾ? ਅਸੀਂ ਸਪੋਰਟ ਕਰ ਸਕਦੇ ਹਾਂ, ਸਪੋਰਟ ਕਰ ਰਹੇ ਹਾਂ ਹਨਾ।
ਹਾਂਜੀ।
ਔਰ ਸਾਡੇ ਮੇਰਾ ਜਿਹੜਾ ਗਾਣਾ ਆ ਰਿਹਾ, ਉਹਦੇ ਵਿੱਚ ਸਪਾਂਸਰਸ ਵੀ ਨੇ ਇਹ।
ਉਹ ਬਹੁਤ ਵਧੀਆ।
ਔਰ ਅਸੀਂ ਉਹ ਉਹ ਗਾਣਾ ਵੀ ਜੈਸਮੀਨ ਅਖਤਰ ਦਾ ਗਾਣਾ ਵਾ।
ਠੀਕ ਹੈ ਜੀ।
ਉਹਦੇ ਨਾਲ ਮੇਰਾ ਡਿਊਟ Song ਆ ਜਿਹੜਾ ਲਾਂਚ ਹੋ ਰਿਹਾ।
ਠੀਕ ਹੈ ਜੀ।
ਤੇ-
ਸੋ ਤੁਸੀਂ ਸਾਨੂੰ ਥੋੜਾ ਜਿਹਾ ਆਪਣੇ ਗਾਣੇ ਬਾਰੇ ਵੀ ਵਿਸਥਾਰ ਚ ਦੱਸ ਦਿਓ ਵੀ ਕਿਸ ਤਰ੍ਹਾਂ ਦਾ ਗਾਣਾ ਹੈ, ਕਿਸ ਤਰ੍ਹਾਂ ਦੀਆਂ ਉਹਦੀਆਂ ਲਿਰਿਕਸ ਨੇ।
ਗਾਣਾ ਇਹ ਮੇਰੀ ਫੁੱਲ ਈਪੀ ਆ ਰਹੀ ਹੈ।
ਜੀ।
ਹਾਂਜੀ, ਫੁੱਲ ਈਪੀ ਜਾਨੀ ਬੈਕ।
ਓਕੇ।
ਤੇ ਇਹਦੇ ਵਿੱਚ ਡਿਊਟ Song ਵੀ ਆ, ਸੂਫੀ ਵੀ ਆ, ਹਿਪ ਹੌਪ ਵੀ ਆ, ਹਰ ਸਟਾਈਲ ਦਾ ਗਾਣਾ ਇਸ ਈਪੀ ਦੇ ਵਿੱਚ ਅਪ- ਕੀਤਾ ਵਾ।
ਜੀ। ਜੀ ਬਿਲਕੁਲ ਠੀਕ।
ਤੇ ਜੈਸਮੀਨ ਦੇ ਨਾਲ ਜਿਹੜਾ ਗਾਣਾ ਵਾ, ਉਹ ਅਸੀਂ ਫਿਲਹਾਲ ਉੱਦਾਂ ਅਸੀਂ ਅੱਜ ਸੀਗਾ ਪਲਾਨ ਕਿ ਉਹਨੂੰ ਲਾਂਚ ਕਰਦੇ, ਪਰ ਸਾਡਾ ਭਰਾ ਰਾਜਵੀਰ ਜਵੰਦਾ ਜਿਹੜਾ ਸਾਨੂੰ ਛੱਡ ਕੇ ਹਨਾ, ਉਹ ਬਹੁਤ ਸਾਨੂੰ ਉਹਦਾ ਦੁੱਖ ਆ, ਤੇ ਅਸੀਂ ਚਲੋ ਪਲਾਨ ਚੇਂਜ ਕਰਤਾ।
ਹਾਂਜੀ। ਜੀ ਬਿਲਕੁਲ। ਜੀ ਬਿਲਕੁਲ।
ਤੇ ਫਿਰ ਇਸ ਕਰਕੇ ਅਸੀਂ ਸਿਰਫ ਅੱਜ ਪੋਸਟਰ ਦਾ, ਫਿਰ ਮੇਰੇ ਸਿਸਟਰ ਕਹਿੰਦੇ ਨਹੀਂ, ਤੁਸੀਂ ਪੋਸਟਰ ਵੀ ਲਾਂਚ ਕਰੋ ਅੱਜ। ਫਿਰ ਉਹ ਪਲਾਨ ਥੋੜ੍ਹਾ ਜਿਹਾ ਕੀਤਾ ਵੀ ਚਲੋ ਪੋਸਟਰ ਵੀ ਰਿਲੀਜ਼ ਕਰ ਦਿੰਦੇ ਹਾਂ ਅੱਜ।
ਹਾਂਜੀ, ਠੀਕ
ਫਿਰ ਗਾਣਾ ਜਿਹੜਾ ਹੈਗਾ ਉਹਦੀ ਡੇਟ ਅਸੀਂ ਜਲਦੀ ਅਨਾਉਂਸ ਕਰਾਂਗੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਸੋ ਬਹੁਤ ਹੀ ਜਲਦ ਆਪਾਂ ਇਹਨਾਂ ਦਾ ਪੋਸਟਰ ਵੀ ਤੁਹਾਨੂੰ ਲਾਂਚ ਕੀਤਾ ਹੋਇਆ ਦਿਖਾਵਾਂਗੇ ਇਸ ਦੇ ਨਾਲ। ਸੋ ਇਸ ਦੇ ਨਾਲ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ, ਤੁਸੀਂ ਹੁਣੇ ਗੱਲ ਸਟਾਰਟ ਕੀਤੀ ਹੈ ਜੀ ਰਾਜਵੀਰ ਜਵੰਦਾ ਜੀ ਦੀ ਡੈਥ ਦੇ ਬਾਰੇ, ਤਾਂ ਤੁਸੀਂ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬੀ ਇੰਡਸਟਰੀ ਨੂੰ ਕਹਿੰਦੇ ਕਿ ਬਹੁਤ ਵੱਡਾ ਘਾਟਾ, ਮਤਲਬ ਪੰਜਾਬੀ ਲੋਕਾਂ ਨੂੰ ਬਹੁਤ ਵੱਡਾ ਘਾਟਾ ਪਿਆ, ਸੋ ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਘਾਟਾ ਤੇ ਪੂਰਾ ਕਦੀ ਨਹੀਂ ਹੋਣਾ।
ਜੀ ਬਿਲਕੁਲ ਨਹੀਂ ਹੋ ਸਕਦਾ।
ਜਿਹੜੇ ਪੰਜਾਬ ਦੇ ਹੀਰੇ ਹੈ ਨਾ, ਬਹੁਤ ਆਹ ਇੱਕ ਆਹ ਮਹੀਨੇ ਦੇ ਵਿੱਚ ਬਹੁਤ ਕੁਛ ਹੋ ਗਿਆ ਅਤੇ ਉੱਤੋਂ ਉੱਭਰਨਾ ਹੀ ਬੜਾ ਔਖਾ ਹੋ ਜਾਂਦਾ।
ਬਹੁਤ ਕੁਛ ਜੀ ਜੀ ਬਿਲਕੁਲ। ਜੀ
ਸੋ ਉਹ ਘਾਟਾ ਤਾਂ ਕਦੀ ਪੂਰਾ ਨਹੀਂ ਹੋਣਾ, ਬਟ ਜੋ ਉਸ ਪਰਮਾਤਮਾ ਨੇ ਲਿਖਿਆ ਹੋਣਾ ਉੱਦਾਂ ਹੀ ਹੈ।
ਜੀ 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 ਬਿਲਕੁਲ ਜੀ ਬਿਲਕੁਲ। ਸੋ ਮੈਂ ਅਮ, ਤੁਹਾਨੂੰ ਪੁੱਛਣਾ ਚਾਹੂੰਗੀ ਕਿ ਜਿੱਦਾਂ ਤੁਸੀਂ ਅ, ਮਤਲਬ ਤੁਹਾਡੇ ਦੋ ਦੋ ਖੁਸ਼ੀਆਂ ਵੀ ਹੋ ਰਹੀਆਂ ਨੇ, ਇੱਕ ਤਾਂ ਸਟੋਰ ਦੀ ਗ੍ਰੈਂਡ ਓਪਨਿੰਗ, ਦੂਜਾ ਤੁਸੀਂ ਗਾਣਾ ਲਾਂਚ ਕਰ ਰਹੇ ਹੋ, ਇਸ ਦੇ ਨਾਲ ਤੁਹਾਡਾ ਪਰਿਵਾਰ ਕਿੰਨਾ ਕੁ ਖੁਸ਼ ਹੈ ਤੇ ਕਿੰਨਾ ਕੁ ਤੁਹਾਡੇ ਨਾਲ ਇਸ ਚੀਜ਼ ਦੇ ਵਿੱਚ ਯੋਗਦਾਨ ਦੇ ਰਿਹਾ ਹੈ ਜੀ?
ਹੂੰ ਬਹੁਤ ਸਾਰੇ ਖੁਸ਼ ਆ ਔਰ ਸਾਡੇ ਜੀ ਸਿਕਿਉਰ ਤੋਂ ਅਮਰਪ੍ਰੀਤ ਜੀ ਓਨਰ ਨੇ, ਉਹ ਵੀ ਨਾਲ ਆਏ ਹੋਏ ਨੇ ਔਰ ਇੱਧਰੋਂ ਸਾਰਾ ਰਲ ਕੇ ਔਰ ਸਾਰਾ ਪਰਿਵਾਰ, ਸਾਰਾ ਜੀ ਸਿਕਿਉਰ ਵੀ, ਸਾਰੇ ਸਾਰੇ ਇਕੱਠੇ ਆ।
ਜੀ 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 ਹਾਂਜੀ
ਔਰ ਬਹੁਤ ਕੁਛ ਅਸੀਂ ਹੋਰ ਵੀ ਕੈਲਗਰੀ ਦੇ ਵਿੱਚ ਓਪਰਚੁਨਿਟੀਆਂ ਲਿਆ ਰਹੇ, ਜਿੱਦਾਂ ਵੈਬ ਸੀਰੀਜ਼ ਹੋ ਗਈ, ਮੂਵੀਜ਼ ਹੋ ਗਈਆਂ, ਫਿਰ ਮਿਊਜ਼ਿਕ ਅਕੈਡਮੀ, ਸਟੂਡੀਓ, ਸਾਰਾ ਕੁਛ ਵਧੀਆ ਸੀ ਡੇਅਰ ਫਿਟ 'ਤੇ ਬਣਾਇਆ ਹੋਇਆ।
ਜੀ ਜੀ ਠੀਕ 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 ਹੈ ਜੀ, ਠੀਕ ਹੈ ਜੀ। ਸੋ ਮੈਂ ਪੁੱਛਣਾ ਚਾਹਾਂਗੀ ਵੀ ਤੁਸੀਂ ਕਿੱਦਾਂ ਦੇਖਦੇ ਹੋ ਵੀ ਜਿਹੜੇ ਆਪਣੇ ਛੋਟੇ ਬਿਜ਼ਨਸ, ਛੋਟੇ ਸਟੋਰ ਹੈ, ਕਿੱਦਾਂ ਆਪਣੀ ਪੰਜਾਬੀ ਕਮਿਊਨਿਟੀ ਨੂੰ ਜੋੜ ਕੇ ਰੱਖ ਰਹੇ ਨੇ, ਕੀ ਕੀ ਖਿਆਲ ਹੈ ਇਸ ਦੇ ਬਾਰੇ ਤੁਹਾਡੇ?
ਖਿਆਲ ਤਾਂ ਵਧੀਆ ਹੈਗਾ ਇਹਨਾਂ ਨੇ ਸਾਰਾ ਬਹੁਤ ਸਾਰਾ, ਹੁਣ ਤਾਂ ਪੰਜਾਬ ਹੀ ਵਸ ਗਿਆ ਕੈਨੇਡਾ ਦੇ ਵਿੱਚ, ਹੈ ਨਾ।
ਜੀ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ।
ਅਤੇ ਬਹੁਤ ਵਧੀਆ ਹੋ ਰਿਹਾ ਸਾਰਾ ਅਰੇਂਜਮੈਂਟ ਵਧੀਆ ਔਰ ਸਾਰੇ ਪੰਜਾਬੀ ਰਲ ਕੇ ਰਹਿ ਰਹੇ ਆ, ਉਹ ਬਹੁਤ ਪੰਜਾਬ ਵਰਗਾ ਮਾਹੌਲ ਹੀ ਹੈ ਇੱਥੇ।
ਹਾਂਜੀ ਜੀ ਬਿਲਕੁਲ ਜੀ ਬਿਲਕੁਲ, ਪੰਜਾਬ ਵਰਗਾ ਮਾਹੌਲ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਸਵਾਲਾਂ ਦੇ ਜਵਾਬ ਦਿੱਤੇ, ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਸਪੋਰਟ ਕਰੋਗੇ ਤੇ ਸਾਰਾ ਕੁਛ ਹੈ ਨਾ ਅੱਗੇ। ਔਰ ਮੈਂ ਵੀ ਚਾਹੁੰਦਾ ਸੀ ਕਿ ਅਗਰ ਕੋਈ ਚੀਜ਼, ਮੈਂ ਕੈਲਗਰੀ 'ਚ ਮੈਨੂੰ ਡੇਢ ਸਾਲ ਹੋ ਗਿਆ, ਬਟ ਮੈਂ ਕਿਸੇ ਵੀ ਸ਼ੋਅ 'ਚ ਜਾਂ ਕਿਤੇ ਵੀ ਮੈਂ ਗਿਆ ਨਹੀਂ। ਉਹਦਾ ਰੀਜ਼ਨ ਇਹੀ ਸੀ ਵੀ ਜੇ ਆਓ ਤੇ ਐਸੇ ਆਓ ਕਿ ਲੋਕ ਲੋਕ ਜਾਣਨ, ਨਹੀਂ ਤੇ ਆਓ ਨਾ।
ਉਹਦੇ ਕਮ ਬੈਕ ਹੈ। ਹਾਂ ਹਾਂ,
ਔਰ ਮੈਂ ਇਸੇ ਕਰਕੇ ਜਾਨ ਹੀ ਬੈਕ।
That's why Johnny is back.
ਸੋ ਬਾਕੀ ਸਾਰਾ ਤੁਹਾਡੀਆਂ ਦੁਆਵਾਂ।
ਬਿਲਕੁਲ ਜੀ। ਨਹੀਂ ਨਹੀਂ ਬਿਲਕੁਲ, ਜਿਹਦੇ ਨਾਂ ਦੇ ਵਿੱਚ ਹੀ ਜਾਨ ਹੋਵੇ ਭਾਜੀ, ਉਹ ਤਾਂ ਫਿਰ ਹੈ ਸਾਰੇ ਜਾਨ ਵੈਸੇ ਹੀ ਹੋਊਗਾ।
ਉਹ ਤਾਂ ਆਪੇ ਹੀਰ ਬਣ ਜਾਣਾ ਫਿਰ।
ਸੋ ਆਲ ਦੀ ਵੈਰੀ ਬੈਸਟ ਭਾਜੀ। ਔਰ ਅ, ਜਿਵੇਂ ਮੈਂ ਤੁਹਾਨੂੰ ਦੇਖ ਰਿਹਾ ਕਿ ਡਰੈਸਅਪ ਬੜਾ ਸੋਹਣਾ ਹੋਇਆ, ਇੱਥੋਂ ਹੀ ਤਾਂ ਨਹੀਂ ਕੋਟ ਲੈ ਕੇ ਗਏ ਕਿਤੇ?
ਸਮਝ ਲਓ ਇਹ ਜੇ ਹੁਣ ਆਪਾਂ ਖੜੇ ਹੀ ਉੱਥੇ ਆ ਫੈਸ਼ਨ ਦੀ, ਹੁਣ ਤੇ ਇਦਾਂ ਦੇ ਕਾਫੀ ਆਉਣੇ ਆ ਇੱਥੋਂ। ਇਹ ਨਾਲੇ ਇੱਥੋਂ ਦੇਖੋ, ਇੱਥੇ ਰੈਂਟ ਤੇ ਨਹੀਂ ਮਿਲਦੇ ਸੀ।
ਇਹਦੇ ਆਣੇ ਜੀ।
ਚਲੋ ਇਹ ਤੇ ਹੁਣ ਮੇਰਾ ਆਪਣਾ ਵਾ, ਪਰ ਇਹ ਆ ਕਿ ਹੁਣ ਹਾਂ, ਨਾਲੇ ਹੁਣ
ਨਹੀਂ, ਤੁਹਾਨੂੰ ਕਸਟਮਾਈਜ਼ ਕਰਾ ਕੇ ਵਧੀਆ ਫਿਟਿੰਗ ਵਾਲੇ ਕੋਟ ਪੈਂਟ ਦੇਵਾਂਗੇ।
ਹਾਂ ਜੀ
ਸਾਡੇ ਸਪਾਂਸਰਸ ਵੀ ਹੋ ਗਏ ਭਾਜੀ। ਔਰ ਮੈਂ ਆਪਣੀ ਸਿਸਟਰ ਔਰ ਭਾਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਇਹ ਇੱਕ ਵਧੀਆ ਉਪਰਾਲਾ ਵਾ।
ਜੀ ਜੀ।
ਸੋ ਇੱਦਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਔਰ ਅਸੀਂ ਵੀ ਇਹਨਾਂ ਨਾਲ ਖੜ੍ਹੇ ਹਾਂ, ਇਹ ਵੀ ਸਾਡੇ ਨਾਲ ਖੜ੍ਹੇ ਆ ਸਾਰੇ।
ਨਹੀਂ ਨਹੀਂ, ਬਹੁਤ
ਸੋ ਇੱਕ ਸਾਡੀ ਭੈਣ ਨੂੰ ਮੇਰੇ ਵੱਲੋਂ ਆਸ਼ੀਰਵਾਦ ਵੀ ਹੈ ਵੀ ਅੱਗੇ ਵਧਣ ਹੋਰ। ਸੋ ਇਹੀ ਮੈਂ ਕਹਿਣਾ ਚਾਹੁੰਦਾ।
ਬਿਲਕੁਲ। ਸੋ ਦੋ ਲਾਈਨਾਂ ਵੀ ਹੋ ਜਾਣ ਜਿਹੜਾ ਤੁਹਾਡਾ ਨਵਾਂ ਗੀਤ ਆ ਰਿਹਾ ਜਾਂ ਕੋਈ ਵੀ ਐਲਬਮ ਦੇ ਵਿੱਚੋਂ ਜੇ ਤੁਹਾਨੂੰ ਲੱਗਦਾ ਹੋਵੇ।
ਮੈਂ ਸੁਣਾ ਦਿੰਦਾ।
ਜੀ।
ਹਾਂਜੀ।
ਐਲਬਮ ਦਾ ਤੇ ਥੋੜਾ ਸਰਪ੍ਰਾਈਜ਼ ਹੀ ਰੱਖਦੇ ਆ ਥੋੜਾ ਜਿਹਾ।
ਕੋਈ ਨਹੀਂ, ਜਿਹੜਾ ਮਰਜ਼ੀ। ਹਾਂਜੀ।
ਹਾਂਜੀ। ਰੱਬ ਬੰਦੇ ਦੀ ਜ਼ਾਤ ਹੈ ਇੱਕੋ, ਤੇ ਜਿਵੇਂ ਕੱਪੜੇ ਦੀ ਜ਼ਾਤ ਹੈ ਰੂੰ। ਰੱਬ ਬੰਦੇ ਦੀ, ਰੱਬ ਬੰਦੇ ਦੀ ਜ਼ਾਤ ਹੈ ਇੱਕੋ, ਤੇ ਜਿਵੇਂ ਕੱਪੜੇ ਦੀ ਜ਼ਾਤ ਹੈ ਰੂੰ। ਕੱਪੜੇ ਦੇ ਵਿੱਚ ਰੂੰ, ਕੱਪੜੇ ਦੇ ਵਿੱਚ ਰੂਹ ਹੈ ਲੁਕਿਆ, ਤੇ ਵਿੱਚ ਬੰਦੇ ਦੇ ਤੂੰ। ਹੋ ਆਪੇ ਬੋਲੇ ਆਪ ਬੁਲਾਵੇ, ਤੇ ਆਪੇ ਕਰੇ ਹੂੰ ਹੂੰ। ਤੂੰ ਮਾਨੇ ਜਾਣਾ ਹੋ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਤੂੰ ਮਾਨੇ ਜਾਣਾ ਹੋ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਦੱਸ ਹੋਰ ਕਿਹੜਾ ਰੱਬ ਦਾ ਦਵਾਰਾ, ਹਾਏ ਹੋਰ ਕਿਹੜਾ ਰੱਬ ਦਾ ਦਵਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ।
ਵਾਹ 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 ਵਾਹ, ਬਹੁਤ ਜੀ, ਬਹੁਤ ਵਧੀਆ।
Thank you.
ਕੰਨਾਂ ਨੂੰ ਸਕੂਨ ਦੇਣ ਵਾਲਾ ਗੀਤ ਸਾਨੂੰ ਸੁਣਾਇਆ, ਸੋ ਸਾਨੂੰ ਸਾਰਿਆਂ ਨੂੰ ਬਹੁਤ ਸੋਹਣਾ ਲੱਗਾ। ਸੋ ਮੈਂ ਤੁਹਾਨੂੰ ਪੁੱਛਣਾ ਚਾਹਾਂ- ਚਾਹਾਂਗੀ ਕਿ ਜੇ ਤੁਹਾਨੂੰ ਕੋਈ ਬੁਕਿੰਗ ਕਰਨਾ ਚਾਹਵੇ ਜਾਂ ਕੁਝ ਵੀ ਕਰਨਾ ਚਾਹਵੇ, ਸੋ ਤੁਸੀਂ ਥੋੜ੍ਹਾ ਜਿਹਾ ਉਹਦੇ ਬਾਰੇ ਦੱਸੋ ਕਿ ਕਿਵੇਂ ਤੁਹਾਨੂੰ ਕਰ ਸਕਦੇ ਜਾਂ ਕਿੱਦਾਂ ਵੀ।
ਮੈਂ ਪਹਿਲਾਂ ਵੀ ਦੱਸਿਆ ਕਿ ਅਹ, ਮੇਰੇ ਵੱਡੇ ਭਾਜੀ ਅਮਰਪ੍ਰੀਤ ਸਿੰਘ ਜੀ, ਸੋ ਸਾਡਾ ਆਫਿਸ ਹੈਗਾ ਜੀ ਸਿਕਿਉਰ, ਹਾਂਜੀ, ਡੇਢ ਫੁੱਟ ਤੇ, ਉਹ ਤੁਸੀਂ ਸਰਚ ਕਰ ਸਕਦੇ ਆ ਔਰ ਸਾਰੇ ਭਾਈ ਨੂੰ ਤੇ ਜਾਣਦੇ ਹੀ ਆ, ਤੇ ਉੱਥੇ ਤੁਸੀਂ ਕੰਟੈਕਟ ਕਰ ਸਕਦੇ ਆ, ਕਾਲ ਵੀ ਕਰ ਸਕਦੇ ਆ, ਸਾਰੇ ਨੰਬਰਸ ਵਗੈਰਾ ਸਾਰੇ ਨਾ ਹਰ ਸਾਈਟ ਤੇ ਹੈਗੇ ਆ।
ਜੀ ਜੀ ਬਿਲਕੁਲ ਨਾਲ। ਜੀ। ਓਕੇ। ਹਾਂਜੀ। ਠੀਕ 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 ਹੈ ਜੀ, ਠੀਕ ਹੈ ਜੀ। ਸੋ ਤੁਸੀਂ ਲਾਈਕ ਇਸ ਇਸ ਦੇ ਨਾਲ ਤੁਸੀਂ ਹੋਰ ਵੀ ਤੁਸੀਂ ਦੱਸਿਆ ਸੀ ਵੀ ਤੁਸੀਂ ਵੈਬ ਸੀਰੀਜ਼ ਵਗੈਰਾ ਹੋਰ ਵੀ ਸਾਰਾ ਕੁਝ ਸਟਾਰਟ ਕਰਨ ਜੋ, ਤੁਸੀਂ ਥੋੜ੍ਹਾ ਜਿਹਾ ਦੱਸੋਗੇ ਵੀ ਤੁਹਾਨੂੰ ਕਿੰਨੇ ਕੁ ਟਾਈਮ ਲੱਗੂਗਾ ਉਹਨਾਂ ਚੀਜ਼ਾਂ ਨੂੰ ਲੋਕਾਂ ਤੱਕ ਰੂਬਰੂ ਕਰਨ ਲਈ?
ਨਹੀਂ, ਸਾਡਾ ਡਨ ਆ ਜੀ, ਸਾਰਾ ਕੁਝ ਰੈਡੀ ਹੈ ਕੰਮ ਸਾਰਾ, ਹਾਂਜੀ ਚੱਲ ਰਿਹਾ, ਸ਼ੂਟਸ ਵੀ ਚੱਲ ਰਿਹਾ ਕਾਫੀ, ਤੇ ਨਾਲ ਹੁਣ ਬਸ ਜਿੱਦਾਂ ਹੁਣ ਈਪੀ ਲਾਂਚ ਹੋਈ ਆ, ਇਦਾਂ ਹੀ ਐਲਬਮਸ ਵੀ ਆ ਰਹੇ ਆ, ਵੀਡੀਓਜ਼ ਵੀ, ਫਿਰ ਵੈਬ ਸੀਰੀਜ਼ ਵੀ ਸ਼ੁਰੂ ਆ, ਉਹ ਸਾਰਾ ਪ੍ਰੋਜੈਕਟ ਚੱਲ ਰਿਹਾ।
ਜੀ ਠੀਕ। ਜੀ ਬਿਲਕੁਲ। ਜੀ ਬਿਲਕੁਲ ਬਿਲਕੁਲ, ਮਤਲਬ ਜਲਦੀ ਤੋਂ ਜਲਦੀ ਤੁਸੀਂ ਬਸ ਧਮਾਕਾ ਲੈ ਕੇ ਆ ਰਹੇ ਹੋ ਜ- ਬਹੁਤ ਜਲਦੀ ਰਾਈਟ?
ਹਾਂਜੀ, ਹੌਲੀ ਹੌਲੀ ਕੋਈ ਵੀ ਚੀਜ਼ ਆਪਾਂ ਸ਼ੁਰੂ ਕਰਾਂਗੇ ਉਹਨੂੰ ਥੋੜ੍ਹਾ ਟਾਈਮ ਜ਼ਰੂਰ ਲੱਗਦਾ, ਪਰ ਇਹ ਹੈ ਕਿ ਜਦੋਂ ਉਹ ਚੀਜ਼ਾਂ ਹੈ ਨਾ ਲੋਕਾਂ 'ਚ ਆਉਣਗੀਆਂ, ਉਦੋਂ ਫਿਰ ਹੌਲੀ ਹੌਲੀ ਸਾਰਿਆਂ ਨੂੰ ਪਤਾ ਲੱਗ ਜਾਏ।
ਜੀ ਜੀ ਬਿਲਕੁਲ।
ਔਰ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹਾਂਗਾ, ਵੈਸੇ ਉਸ ਅਸੀਂ ਅੱਜ ਗਾਣਾ ਵੀ ਰਿਲੀਜ਼ ਕਰਨਾ ਸੀ, ਪਰ ਸਾਡਾ ਵੀਰ ਰਾਜਵੀਰ ਜਵੰਦਾ, ਉਹਨਾਂ ਦੀ ਜਿਹੜਾ ਬਹੁਤ ਨਾ ਉਹ ਦੁੱਖ ਹੋਇਆ ਉਸ ਚੀਜ਼ ਦਾ, ਸਾਨੂੰ ਸਾਰੇ ਉਸ ਚੀਜ਼ ਚੋਂ ਹਜੇ ਉੱਭਰ ਨਹੀਂ ਸਕੇ, ਤੇ ਅਸੀਂ ਵੀ ਇਸੇ ਕਰਕੇ ਨਾ ਉਹ ਗਾਣਾ ਲਾਂਚ ਨਹੀਂ ਕੀਤਾ।
ਜੀ। ਹਾਂਜੀ। ਜੀ ਬਿਲਕੁਲ ਜੀ, ਸਾਰੀ ਪੰਜਾਬੀ ਕਮਿਊਨਿਟੀ ਰਹਿੰਦੀ ਹੈ।
ਅਸੀਂ ਕਿਹਾ ਵੀ ਥੋੜ੍ਹਾ ਜਿਹਾ, ਪਰ ਅਸੀਂ ਚਲੋ ਸਾਡੇ ਭੈਣ ਹੋਣਾ ਨੇ ਅੱਜ ਰੱਖਿਆ ਹੋਇਆ ਸੀ, ਫਿਰ ਇਹ ਕਹਿੰਦੇ ਵੀ ਨਹੀਂ ਵੀ ਆਪਾਂ ਚਲੋ ਪੋਸਟਰ ਲਾਂਚ ਕਰ ਦਿੰਦੇ ਹਾਂ। ਫਿਰ ਅਸੀਂ ਇਸੇ ਕਰਕੇ ਪਹਿਲਾਂ ਪੋਸਟਰ, ਸੋ ਇਸ ਕਰਕੇ ਗਾਣਾ ਸੀ ਉਹ ਲਾਂਚ ਨਹੀਂ ਕੀਤਾ। ਉਹ ਥੋੜ੍ਹੇ ਦਿਨ ਤੱਕ ਗਾਣਾ ਰਿਲੀਜ਼ ਕਰਾਂਗੇ ਫਿਰ ਆਪਾਂ।
ਜੀ, ਸੋ ਮਤਲਬ ਤੁਸੀਂ ਦੋਨਾਂ ਭੈਣ ਭਰਾਵਾਂ ਨੇ ਇਕੱਠਾ ਹੀ ਇੱਕ ਮਤਲਬ ਪੰਜਾਬੀ ਕਮਿਊਨਿਟੀ ਨੂੰ ਸਰਪ੍ਰਾਈਜ਼ ਦਿੱਤਾ ਹੈ ਬਹੁਤ ਸੋਹਣਾ, ਰਾਈਟ ਜੀ। ਸੋ ਤੁਸੀਂ ਦੋ ਲਾਈਨਾਂ ਜੇ ਸੁਣਾ ਦਿਓ ਤੇ ਛੋਟਾ ਜਿਹਾ ਗਾਣਾ ਕੋਈ ਗੱਲ।
ਹੇ ਨਾ ਸਾ ਨੀ ਸਾ ਰੇ ਮਾ ਪਾ ਨੀ ਪਾ ਮਾ ਮਾ ਪਾ ਨੀ ਸਾ ਰੇ ਸਾ ਨੀ ਪਾ ਮਾ ਪਾ ਨੀ ਪਾ ਮਾ ਰੇ ਪਾ ਗ ਰੇ ਗ ਪਾ ਗ ਰੇ ਗ ਰੇ ਨੀ ਸਾ ਨੀ ਸਾ ਰੇ ਮਾ ਪਾ ਨੀ ਪਾ ਮਾ ਰੇ ਮਾ ਰੇ ਸਾ। ਮੇਰੀ ਸੋਚ ਵੀ ਸੋਚਾਂ ਵਿੱਚ ਪੈ ਗਈ, ਮੈਂ ਸੋਚ ਸੋਚ ਕੇ ਹਾਰ ਗਿਆ। ਕਿਹੜੇ ਪਾਸੇ ਜਾਵਾਂ ਹੁਣ ਮੈਂ, ਦਿਲ ਨੂੰ ਇਹ ਰੋਗ ਮਾਰ ਗਿਆ। ਇੱਕ ਪਾਸੇ ਮੇਰਾ ਰੱਬ ਆਵਤ, ਦੂਜੇ ਪਾਸੇ ਯਾਰੇ, ਉਹ ਸਮਝ ਨਹੀਂ ਆਉਂਦੀ ਕਿਹੜੇ ਪਾਸੇ ਜਾਵਾਂ, ਫਸ ਮੈਂ ਅੱਧ ਵਿਚਕਾਰ ਗਿਆ। ਕਿੱਥੇ ਕਰਾਂ ਸਜਦਾ, ਕਿੱਥੇ ਕਰਾਂ ਸਜਦਾ, ਮੈਂ ਦਿਲ ਪਰੇਸ਼ਾਨ ਏ। ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ ਏ, ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ ਏ।
ਜ਼ੋਰਦਾਰ ਤਾੜੀਆਂ ਜੀ। ਬਹੁਤ ਸੋਹਣਾ ਗਾਇਆ ਜੀ, ਬਹੁਤ ਸੋਹਣਾ ਤੁਸੀਂ ਗਾਇਆ, ਬਹੁਤ ਵਧੀਆ ਲੱਗਿਆ ਸੁਣ ਕੇ ਸਾਨੂੰ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਸੀਂ। ਸੋ ਤੁਸੀਂ ਇਸ ਤੋਂ ਹੀ ਹਿਸਾਬ ਲਾ ਲਵੋ ਜੀ, ਇਹਨਾਂ ਨੇ ਇੰਨਾ ਸੋਹਣਾ ਹੁਣ ਗੀਤ ਸੁਣਾਇਆ, ਸੋ ਤੁਸੀਂ ਖੁਦ ਸੋਚ ਕੇ ਦੇਖੋ ਕਿ ਇਹਨਾਂ ਦੀ ਐਲਬਮ ਕਿੰਨੀ ਸੋਹਣੀ ਹੋਊਗੀ ਜਿਹੜੀ ਇਹ ਰਿਲੀਜ਼ ਕਰਨ ਜਾ ਰਹੇ ਨੇ। ਸੋ ਅਸੀਂ ਰਿਕੁਐਸਟ ਕਰਦੇ ਹਾਂ ਜੀ, ਸਾਰੇ ਜਣੇ ਜ਼ਰੂਰ ਇਸ ਐਲਬਮ ਨੂੰ ਸੁਣਿਓ ਤੇ ਆਪਣੇ ਰਿਵਿਊਜ਼ ਜ਼ਰੂਰ ਦਿਓ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਜੀ। Thank you, ਧੰਨਵਾਦ ਜੀ ਬਹੁਤ ਸਾਰਾ। Thank you ਜੀ, thank you ਜੀ। ਹੁਣ ਆਪਾਂ ਗੱਲ ਕਰਦੇ ਹਾਂ ਰਵੀ ਜੀ ਦੇ ਨਾਲ। ਸੋ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਮਿਸਟਰ ਐਂਡ Mrs ਦੇ ਗ੍ਰੈਂਡ ਓਪਨਿੰਗ ਦੀਆਂ।
Thank you ਜੀ, thank you, thank you.
ਸੋ ਮੈਂ ਪੁੱਛਣਾ ਚਾਹੂੰਗੀ ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ ਇਸ ਗ੍ਰੈਂਡ ਓਪਨਿੰਗ ਤੇ?
ਦੇਖੋ ਜੀ, ਆਪਾਂ ਇੱਕ ਕਦਮ ਅ, ਮਤਲਬ ਸਟਰੋਂਗ ਕਦਮ ਉਠਾਇਆ ਕਿ ਆਪਾਂ ਫੈਮਿਲੀ ਸਟੋਰ ਖੋਲੀਏ, ਇੱਕ ਸਮਾਲ ਬਿਜ਼ਨਸ ਨੂੰ ਆਪਾਂ ਬਹੁਤ ਅੱਪਰ ਲੈਵਲ ਤੱਕ ਲੈ ਕੇ ਜਾਣ ਦੀ ਸੋਚ ਰਹੇ ਹਾਂ, ਕਿਉਂਕਿ ਇੱਥੇ ਆਪਾਂ ਸਾਰਾ ਰੈਂਟਲ ਸਰਵਿਸ ਦੇ ਨਾਲ ਨਾਲ ਆਪਾਂ ਕਸਟਮਾਈਜੇਸ਼ਨ ਵੀ ਆਪਸ਼ਨ ਆਪਾਂ ਇੱਥੇ ਲੈ ਕੇ ਆ ਰਹੇ ਹਾਂ।
ਜੀ ਬਿਲਕੁਲ ਜੀ ਜੀ ਬਿਲਕੁਲ
ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਤੁਹਾਡਾ ਇੰਨਾ ਪਿਆਰ ਸਾਨੂੰ ਮਿਲ ਰਿਹਾ, ਇਹ ਤੁਹਾਡਾ ਮਸ- ਮਤਲਬ ਇੱਕ ਜੋਸ਼ ਜਿਹੜਾ ਅੰਦਰ ਪੈਦਾ ਕਰਦਾ, ਆਪਾਂ ਉਹਨੂੰ ਹੋਰ ਜ਼ਿਆਦਾ ਤੁਹਾਨੂੰ ਸਰਵਿਸ ਦੇਣ ਦੀ ਮਤਲਬ ਕੋਸ਼ਿਸ਼ ਕਰਾਂਗੇ।
ਜੀ ਬਿਲਕੁਲ
ਜਿੰਨਾਂ ਨੂੰ ਜ਼ਿਆਦਾ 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 ਆਪਾਂ ਕਰ ਸਕਦੇ ਹਾਂ, ਕਰਾਂਗੇ ਜ਼ਰੂਰ। ਤੇ ਤੁਹਾਨੂੰ ਸਾਰਿਆਂ ਨੂੰ ਇਹੀ ਕਹਿੰਦੇ ਆ, ਤੁਸੀਂ ਆਪਣਾ ਪਿਆਰ ਦਿਖਾਓ, ਤੁਹਾਨੂੰ ਬੈਸਟ ਤੋਂ ਬੈਸਟ ਸਰਵਿਸ ਦੇਵਾਂਗੇ। ਆਪਾਂ ਇਹੀ ਕਹਿ ਸਕਦੇ ਹਾਂ, ਤੁਸੀਂ ਆਓ, ਤੁਹਾਨੂੰ ਨਾਰਾਜ਼ ਨਹੀਂ ਹੋਣ ਕੇ ਜਾ- ਜਾਣ ਦੇਵਾਂਗੇ।
ਜੀ ਜੀ ਬਿਲਕੁਲ।
Thank you ਜੀ।
ਸੋ ਪਹਿਲਾਂ ਤਾਂ ਜੀ ਅ, ਜਿਹੜਾ ਨੇਮ ਹੈ ਮਿਸਟਰ ਐਂਡ ਮਿਸਿਸ ਬੀਅਰਸ, ਪਹਿਲਾਂ ਤਾਂ ਇਹ ਸੁਣਨ 'ਚ ਹੀ ਬਹੁਤ ਵਧੀਆ ਤੇ ਯੂਨੀਕ ਲੱਗਦਾ ਹੈ। ਜਿੱਦਾਂ ਆਪਾਂ ਨਾਰਮਲੀ ਦੇਖੀਏ ਤਾਂ ਫੈਸ਼ਨ ਜਾਂ ਬੁਟੀਕ ਇਦਾਂ ਦੇ ਹੀ ਨਾਮ ਹੁੰਦੇ ਸੀ, ਸੋ ਤੁਸੀਂ ਬਹੁਤ ਯੂਨੀਕ ਨੇਮ ਚੁਣਿਆ, ਸੋ ਤੁਸੀਂ ਇਸ ਦੇ ਬਾਰੇ ਕੀ ਖਿਆਲ ਨੇ ਤੁਹਾਡੇ?
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਬੇਅਰਸ ਦੇ ਪਿੱਛੇ ਵੀ ਇੱਕ ਰੀਜ਼ਨ ਸੀਗਾ, ਕਿਉਂਕਿ ਇਹ ਆਪਾਂ ਕੈਨੇਡਾ 'ਚ ਹੀ ਧਰਤੀ 'ਤੇ ਬੈਠੇ ਹਾਂ ਤੇ ਇੱਥੇ ਆਪਣੇ ਕੈਨੇਡਾ 'ਚ ਬੇਅਰਸ ਬਹੁਤ ਜ਼ਿਆਦਾ ਨੇ ਤੇ ਇੱਕ ਅ, ਆਪਣਾ ਇੱਕ ਆਈਕਨ ਰੱਖਿਆ ਆਪਾਂ ਬੇਅਰ ਨੂੰ, ਉਹ- ਉਹਨੂੰ ਅੱਗੇ ਲੈ ਕੇ ਚੱਲਾਂਗੇ।
ਜੀ। ਜੀ ਜੀ
ਤੇ ਤੁਸੀਂ ਆਪਣਾ ਲੋਗੋ ਵੀ ਦੇਖਿਆ ਹੋਣਾ, ਉਹ ਤੇ ਮੇਲ ਫੀਮੇਲ ਦੋਨੋਂ ਹੈਗੇ ਆ, ਹਾਫ ਮੇਲ ਆ ਤੇ ਹਾਫ ਫੀਮੇਲ ਆ।
ਜੀ ਜੀ ਬਿਲਕੁਲ ਜੀ।
ਤੇ ਆਪਾਂ ਹੋਰ ਅੱਗੇ ਆਪਾਂ ਫੈਮਿਲੀ ਕਾਊਂਟਰ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ, ਤਾਂ ਤੁਸੀਂ ਸਾਰਿਆਂ ਦਾ ਆਸ਼ੀਰਵਾਦ ਚਾਹੀਦਾ। ਤੇ thank you ਜੀ ਤੁਸੀਂ ਆਏ।
ਜੀ। ਤੁਹਾਡਾ ਅੱਗੇ ਕੋਈ ਹੋਰ ਇਸ ਤੋਂ ਬਾਅਦ ਕੋਈ ਹੋਰ ਓਪਨਿੰਗ ਕਰਨ ਦਾ ਖਿਆਲ ਹੈਗਾ, ਕੋਈ ਹੋਰ ਬ੍ਰਾਂਚਸ ਦੇ ਨਾਲ?
ਹਾਂਜੀ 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 ਆਪਣਾ ਇਨ ਫਿਊਚਰ ਪਲਾਨ ਹੈਗਾ, ਆਪਾਂ ਇਸ ਬ੍ਰਾਂਚ ਨੂੰ ਬਹੁਤ ਅੱਛੇ ਅੱਛੇ ਲੈਵਲ ਤੇ ਚਲਾਵਾਂਗੇ।
ਜੀ
ਇਸ ਲੈਵਲ ਤੇ ਚਲਾ ਕੇ ਫਿਰ ਆਪਾਂ ਹੋਰ ਆਪਣੀ ਬ੍ਰਾਂਚਿਸ ਓਪਨ ਕਰਾਂਗੇ ਇਨ ਫਿਊਚਰ।
ਜੀ
ਤੇ ਤੁਹਾਡਾ ਸਾਰਿਆਂ ਦਾ ਪਿਆਰ ਇੱਦਾਂ ਹੀ ਮਿਲ ਰਿਹਾ ਤੇ ਜਲਦ ਹੀ ਆਪਾਂ ਨਵੀਂ ਬ੍ਰਾਂਚ ਵੀ ਆਪਣੀ ਖੋਲ੍ਹ ਦਾਂਗੇ ਜੀ।
ਜੀ ਬਿਲਕੁਲ ਜੀ। Thank you so much ਜੀ, ਤੁਸੀਂ ਇੰਨਾ ਸਾਨੂੰ ਦੱਸਿਆ, ਸੋ ਤੁਹਾਨੂੰ thank you ਜੀ।
Thank you, thank you.
ਜੀ, ਬਹੁਤ ਬਹੁਤ ਮੁਬਾਰਕਾਂ ਜੀ, ਤੁਸੀਂ ਰਿਬਨ ਕੱਟਣ ਦੀ ਰਸਮ ਕਰ ਲਈ ਹੈ ਜੀ।
Thank you so much ਜੀ।
ਸੋ ਮੈਂ ਪੁੱਛਣਾ ਚਾਹੂੰਗੀ ਵੀ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਤੁਹਾਡਾ ਸੇਲਸ ਡਿਸਕਾਊਂਟ ਕੀ ਅੱਜ ਚੱਲ ਰਿਹਾ ਹੈ, ਵੀ ਤੁਸੀਂ ਗ੍ਰੈਂਡ ਓਪਨਿੰਗ ਤੇ ਕੀ ਉਹਨਾਂ ਨੂੰ ਡਿਸਕਾਊਂਟ ਦੇਣਾ ਚਾਹ ਰਹੇ ਹੋ?
ਸੋ ਕੈਜੂਅਲ ਵੀਅਰ ਤੇ ਅੱਜ if you buy one piece, it's forty-nine dollar.
ਜੀ। Okay
If you buy two, it's ninety, and if you buy three pieces, it's one twenty dollar for today.
ਜੀ। Oh yeah, that's ਬਹੁਤ ਹਾਂਜੀ।
And then ਜਿਹੜੇ ਆਪਣੇ ਕਿਡਸ ਵੀਅਰ ਆ ਜਾਂ ਆਪਣੇ ਅਹ, ਕੁੜਤਾ ਪਜਾਮਾ, ਸ਼ੇਰਵਾਨੀ, ਉਹਨਾਂ ਤੇ ਆਪਾਂ ਦਸ ਪਰਸੈਂਟ ਡਿਸਕਾਊਂਟ ਦੇ ਰਹੇ ਹਾਂ।
ਜੀ ਜੀ ਬਿਲਕੁਲ। ਠੀਕ ਹੈ ਜੀ।
Yeah.
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਬਹੁਤ ਸੋਹਣਾ ਡਿਸਕਾਊਂਟ ਅੱਜ ਇਹ ਦੇ ਰਹੇ ਨੇ ਜੀ ਆਪਣੀ ਗ੍ਰੈਂਡ ਓਪਨਿੰਗ ਤੇ। ਸੋ ਸੋ ਅਸੀਂ ਕਹਿਣਾ ਚਾਹਾਂਗੇ ਕਿ ਸਾਰੇ ਜਣੇ ਆਓ, ਇਹਨਾਂ ਨੂੰ ਵਿਜ਼ਿਟ ਕਰੋ ਤੇ ਬਹੁਤ ਸੋਹਣੀਆਂ ਡੀਲਾਂ ਦਾ ਇੱਥੇ ਫਾਇਦਾ ਚੱਕੋ ਆਣ ਕੇ ਜੀ। ਸੋ Jallowalia Times ਦੇਖਣ ਵਾਲੇ ਦਰਸ਼ਕਾਂ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੂੰ ਅੱਜ ਇੰਨਾ ਵਧੀਆ ਫਨਕਾਰਾਂ ਨੂੰ ਮਿਲਣ ਦਾ ਮੌਕਾ ਮਿਲ ਰਿਹਾ ਹੈ। ਸੋ ਸਭ ਤੋਂ ਪਹਿਲਾਂ ਤਾਂ ਮਿਸਟਰ ਐਂਡ ਮਿਸਿਸ ਬੇਅਰਸ the grand opening ਦੇਖਣ ਦਾ ਮੌਕਾ ਮਿਲਿਆ। ਸੋ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਇੱਕ ਫਨਕਾਰ ਨੂੰ ਮਿਲੇ ਸਨ ਤੇ ਉਹਨਾਂ ਦੇ ਗੀਤ ਸੁਣੇ ਸਨ। ਸੋ ਹੁਣ ਆਪਾਂ ਫਿਰ ਗੱਲ ਕਰਦੇ ਹਾਂ ਜਰਨੈਲ ਐਲੋ ਜੀ ਦੇ ਨਾਲ, ਸੋ ਜਿਹੜੇ ਕਿ ਆਪਣਾ ਨਵਾਂ ਪੋਸਟਰ ਵੀ ਰਿਲੀਜ਼ ਕਰ ਲਿਆ ਰਹੇ ਹਨ ਇਸ ਮਿਸਟਰ ਐਂਡ ਮਿਸਿਸ ਬੇਅਰਸ the grand opening ਤੇ। ਤੇ ਆਓ ਜੀ, ਉਹਨਾਂ ਦੇ ਨਾਲ ਗੱਲ ਕਰ ਰਹੇ ਹਾਂ। ਸੋ ਤੁਹਾਨੂੰ ਕਿਸ ਤਰ੍ਹਾਂ ਦਾ ਫੀਲ ਹੋ ਰਿਹਾ ਹੈ ਇਹਨਾਂ ਦੀ ਗ੍ਰੈਂਡ ਓਪਨਿੰਗ ਤੇ ਆਣ ਕੇ, ਮਿਸਟਰ ਐਂਡ ਮਿਸਿਸ ਬੇਅਰਸ ਦੀ?
ਮੈਂ ਫੁੱਲਾਂ ਵਾਂਗੂ ਖਿੜਿਆ ਹੋਇਆ ਜੀ।
ਜੀ
ਇਹਨਾਂ ਨੇ ਮੈਨੂੰ ਬਹੁਤ ਪਿਆਰੇ ਫੁੱਲ ਦਿੱਤੇ ਨੇ ਔਰ ਮੇਰਾ ਹਿਰਦਾ, ਮੇਰਾ ਦਿਲ ਬਹੁਤ ਬਹੁਤ ਬਾਗੋ ਬਾਗ ਹੋ ਗਿਆ ਜੀ।
ਜੀ ਜੀ
ਔਰ ਮੇਰੇ ਧੰਨ ਭਾਗ ਨੇ ਜਿਹੜਾ ਤੁਸੀਂ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ ਔਰ ਮੈਂ ਦੁਆ ਕਰਦਾ ਵੀ ਇਹ ਬਿਜ਼ਨਸ ਹੋਰ ਦਿਨ ਦੁੱਗਣੀ ਤੇ ਅ, ਰਾਤ ਚੌਗਣੀ, ਅੱਠ ਗੁਣੀ, ਦਸ ਗੁਣੀ ਤਰੱਕੀ ਕਰੇ ਜੀ।
ਜੀ ਬਿਲਕੁਲ ਜੀ ਜੀ।
ਜੀ
ਸੋ ਮੈਂ ਪੁੱਛਣਾ ਚਾਹਾਂਗੀ ਕਿ ਜਿਹੜੇ ਜਿਵੇਂ ਕਲਾਕਾਰ ਕਿਸ ਤਰੀਕੇ ਦੇ ਨਾਲ ਹੈਲਪ ਕਰ ਸਕਦੇ ਨੇ ਇਹ ਛੋਟੇ ਬਿਜ਼ਨਸਰਾਂ ਨੂੰ ਉੱਪਰ ਉੱਠਣ ਦੇ ਲਈ?
ਦੇਖੋ ਜੀ, ਸਿੱਧੇ ਲਫ਼ਜ਼ਾਂ ਦੇ ਵਿੱਚ ਤਾਂ ਇਹ ਹੈ ਵੀ ਅ, ਕਲਾਕਾਰ ਦੀ ਰੋਟੀ ਰੋਜ਼ੀ, ਜੇ ਹੁਣ ਕੋਈ ਮੈਨੂੰ ਗਾਉਣ ਲਈ ਸੱਦੂਗਾ, ਜਿਵੇਂ ਮੈਨੂੰ ਹੁਣ ਮਹਾਮਾਈ ਦੇ ਜਾਗਰਣ ਲਈ ਸੱਦਿਆ, ਮੈਂ ਫਿਰ ਉਹਦੇ ਚੋਂ ਕੁਛ ਨਾ ਕੁਛ ਦਸਵੰਧ ਕੱਢ ਕੇ ਅਗਲੇ ਟਰੈਕ ਹੋਰ ਰਿਲੀਜ਼ ਕਰੂੰਗਾ ਜੀ, ਹੈ ਨਾ।
ਜੀ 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 ਬਿਲਕੁਲ
ਔਰ ਮੈਂ ਦੁਆ ਵੀ ਕਰੂੰਗਾ ਜੀ ਇਹ ਵੀ ਅ, ਇਹ ਜਿਹੜਾ ਬਿਜ਼ਨਸ ਹੋਰ ਗਰੋ ਕਰੇ, ਮੈਨੂੰ ਹੋਰ ਅ, ਇੱਕ ਚੇਨ ਬਣੇ, ਹੈ ਨਾ ਜੀ, ਸਾਨੂੰ ਸਾਨੂੰ ਗਾਉਣ ਲਈ ਕੋਈ ਬੁੱਕ ਕਰਦਾ ਰਹੇ, ਹੈ ਨਾ।
ਜੀ ਜੀ ਜੀ
ਹੈਲਪ। ਦੂਜੀ ਗੱਲ ਇਹ ਹੁੰਦੀ ਹੈ ਵੀ ਇੱਕ ਵਧੀਆ ਕਲਾਕਾਰ ਮੇਰੇ ਖਿਆਲ ਦੇ ਨਾਲ ਬਹੁਤ ਵਧੀਆ ਇਨਸਾਨ ਵੀ ਹੁੰਦਾ ਜੀ, ਹੈ ਨਾ।
ਜੀ ਜੀ ਬਿਲਕੁਲ
ਤੇ ਸਾਡਾ ਕਲਚਰ, ਮੈਂ ਪੰਜਾਬ ਦੇ ਵਿੱਚ ਅ, ਖੇਤਾਂ ਅ, ਦੇ ਵਿੱਚ ਕੰਮ ਕਰਨ ਵਾਲੇ ਕਿਸਾਨਾਂ ਦਾ ਪੁੱਤਰ ਹੈਗਾ ਜੀ ਉਹ ਜਦੋਂ ਸਾਡੇ ਨਾ ਕਈ ਵਾਰੀ ਆੜ ਦੇ ਵਿੱਚੋਂ ਪਾਣੀ ਟੁੱਟ ਜਾਣਾ ਹੈ ਨਾ, ਤਾਂ ਮੈਂ ਉਹ ਦੂਰੋਂ ਹਾਕ ਮਾਰ ਕੇ ਕਹਿ ਦੇਣਾ ਵੀ ਚਾਚਾ ਤੂੰ ਮੋੜ ਦੇ, ਹੈ ਨਾ, ਉਹ ਨਾਲ ਦੇ ਖੇਤ ਵਾਲਾ ਮੋੜ ਦਿੰਦਾ ਹੁੰਦਾ ਸੀ।
ਜੀ ਜੀ ਜੀ
ਸੋ ਸਾਡਾ ਇਹ ਵੀ ਇਹ ਸਾਰਾ ਭਾਈਚਾਰਾ ਸਾਡਾ ਆਪਣਾ ਹੀ ਹੈ ਜੀ, ਹੈ ਨਾ। ਸੋ ਅਸੀਂ ਇਹ ਅਪੀਲ ਕਰ ਦੇਣੀ ਹੈ ਇੱਥੇ ਜਿੰਨੇ ਕੁ ਮੇਰੇ ਮੁਹੱਬਤ ਕਰਨ ਵਾਲੇ ਹੈਗੇ ਨੇ, ਤੇ ਉਹਨਾਂ ਸਾਰਿਆਂ ਨੇ ਆ ਕੇ ਫਿਰ ਦੁਬਾਰਾ ਨੱਕੇ ਮੋੜ ਦੇਣੇ ਔਰ ਇਹਨਾਂ ਨੂੰ ਆਸ਼ੀਰਵਾਦ ਦੇ ਦੇਣਾ ਜੀ, ਹੈ ਨਾ, ਤੇ ਦੁਆ ਅਰਦਾਸ ਕਰਨੀ ਹੈ ਜੀ ਆਪਾਂ, ਤੇ ਸਪੋਰਟ ਲੈਣੀ ਸਾਰੀ ਕਮਿਊਨਿਟੀ ਤੋਂ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇਸ ਸਪੋਰਟ ਦੇ ਲਈ। ਸੋ ਥੋੜਾ ਜਿਹਾ ਤੁਸੀਂ ਆਪਣੀ ਇਸ ਐਲਬਮ ਦੇ ਬਾਰੇ ਦੱਸੋ ਜਿਹੜੀ ਤੁਸੀਂ ਰਿਲੀਜ਼ ਕਰਨ ਜਾ ਰਹੇ ਹੋ।
ਹਾਂਜੀ, ਇਹ ਮਹਾਮਾਈ ਦਾ ਗੁਣਗਾਨ ਹੈ ਜੀ। ਜਿਹੜੀ ਨਾ ਜਿਹੜੀ ਧਾਰਮਿਕ ਆਪਣੀ ਹੁੰਦੀ ਨਾ ਜੀ ਗਾਇਕੀ, ਉਹ ਗਾਉਣੀ ਜਿਹੜੀ ਨਾ ਇੱਕ ਉਹਦੇ ਲਈ ਮੈਨੂੰ ਪੰਜਾਬੀ 'ਚ ਸ਼ਬਦ ਨਹੀਂ ਲੱਭ ਰਿਹਾ ਜੀ।
ਜੀ
ਉਹ ਬਹੁਤ ਸੰਜੀਦਾ ਦੇ ਨਾਲ ਨਾਲ ਸਲੀਕੇ ਵਾਲੀ ਹੁੰਦੀ ਹੈ ਜੀ, ਕਿਉਂਕਿ ਇਹਦੇ ਵਿੱਚ ਸ਼ਰਧਾ ਬਹੁਤ ਤੁਹਾਡੀ ਜਿਹੜੀ ਨਾ ਭਰੀ ਹੋਈ ਹੁੰਦੀ ਆ।
ਜੀ ਜੀ ਬਿਲਕੁਲ। ਜੀ
ਸੋ ਮੇਰੀ ਖੁਸ਼ਕਿਸਮਤੀ ਆ ਵੀ ਮੇਰੀ ਜਿਹੜੀ ਗਾਇਕੀ ਆ ਜੀ, ਉਹ ਸ਼ਬਦਾਂ ਤੋਂ, ਭਜਨਾਂ ਤੋਂ, ਭੇਟਾਂ ਤੋਂ ਸ਼ੁਰੂ ਹੋਈ ਹੈ ਜੀ, ਬਚਪਨ ਤੋਂ ਲੈ ਕੇ।
ਜੀ ਜੀ
ਸੋ ਇਹਦੇ ਵਿੱਚ ਮੇਰਾ ਸ਼ਾਇਦ ਉਹ ਉੱਦਾਂ ਦਾ ਕੁਛ ਜਿਹੜੇ ਸਰੋਤਿਆਂ ਨੂੰ ਝਲਕੇ। ਸੋ ਇਹਦੇ ਵਿੱਚ ਅੱਠ ਭੇਟਾਂ ਨੇ ਜੀ, ਬਹੁਤ ਚਿਰ ਦੀਆਂ ਲਿਖੀਆਂ ਹੋਈਆਂ ਸੀ, ਪਰ ਮਹਾਮਾਈ ਦੀ ਕੋਈ ਰਹਿਮਤ ਹੋਣੀ ਸੀ ਇਹ ਛੱਤ ਥੱਲੇ ਰਿਲੀਜ਼ ਹੋਣ ਲਈ।
ਜੀ ਜੀ
ਸਾਡਾ ਵੀਰ ਸ਼ਵੀ ਜਿਹਨੇ ਇੱਥੇ ਉਪਰਾਲਾ ਕੀਤਾ ਤੇ ਮੈਨੂੰ ਕਹਿੰਦਾ ਭਾਜੀ ਆਓ। ਹਾਲਾਂਕਿ ਮੇਰੇ ਕੁਛ ਰੁਝੇਵੇਂ ਅੱਜ ਇੱਦਾਂ ਦੇ ਬਣ ਗਏ, ਪਰ ਫਿਰ ਵੀ ਮਹਾਮਾਈ ਨੇ ਸੱਦ ਕੇ ਤੇ ਸਾਰੇ ਸੱਜਣਾਂ ਦੇ ਦਰਸ਼ਨ ਕਰਾਤੇ ਜੀ। ਇਹਦੇ ਵਿੱਚ ਅੱਠ ਭੇਟਾਂ ਨੇ ਜੀ।
ਜੀ
ਵੈਸੇ ਲਿਖਿਆ ਮੇਰੇ ਕੋਲ ਬਹੁਤ, ਕਿਉਂਕਿ ਮੇਰਾ ਲਿਖਣਾ ਜਿਹੜਾ ਨਾ ਜ਼ਿਆਦਾ ਕਾਰਾਗਰ ਹੈਗਾ ਜੀ, ਲਿਖਣ ਦਾ ਮੈਨੂੰ ਜ਼ਿਆਦਾ ਸ਼ੌਕ ਹੈ।
ਜੀ
ਉਹਦੇ 'ਚ ਹੋਰ ਬਹੁਤ ਕੁਛ ਲਿਖਿਆ ਪਿਆ। ਇਹਦੇ ਵਿੱਚ ਜਗਰਾਤੇ 'ਤੇ ਆਪਾਂ ਹੋਰ ਵੀ ਕੁਛ ਇੰਡੀਆ ਦੇ ਵਿੱਚ ਕਰੀਦਾ, ਉਹ ਇਹ 'ਤੇ ਦੁਬਾਰਾ ਵੀ ਗਾ ਦਈਦਾ, ਬਟ ਇਹਦੇ ਵਿੱਚ ਅੱਠ ਭਜਨ ਬੰਦਗੀ ਦੇ ਗੀਤ ਨੇ ਜੀ।
ਜੀ ਜੀ ਬਿਲਕੁਲ।
ਜੀ।
ਸੋ ਤੁਸੀਂ ਥੋੜਾ ਜਿਹਾ ਦੋ ਸ਼ਬਦ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ ਜੀ।
ਤੇਰੇ ਹੱਥ ਡੋਰਾ ਮਾਰ ਤੁਣ ਕੇ ਜਾਂ ਤੋੜ ਦੇ, ਤੁਣ ਕੇ ਜਾਂ ਤੋੜ ਦੇ, ਹਾਸਿਆਂ ਚ ਤਾਰ ਦੇ ਜਾਂ ਹੰਝੂਆਂ ਚ ਰੋੜ ਦੇ, ਹੰਝੂਆਂ ਚ ਰੋੜ ਦੇ। ਤੇਰੇ ਚਰਨਾਂ ਵਿੱਚ ਥਾਂ ਮੱਲੀ, ਜਿੰਦ ਹੋ ਜਾਏ ਪਿਆਰ ਚ ਚੱਲੀ ਮਾਏ ਮੇਰੀਏ। ਦੁੱਖ ਲੱਖਾਂ ਜਿੰਦੜੀ ਕੱਲੀ ਦਾਤੀ ਮੇਰੀਏ। ਹਾਂ ਤੂੰ ਰੱਖੀ ਨਜ਼ਰ ਸਵੱਲੀ ਮਾਏ ਮੇਰੀਏ, ਦੁੱਖ ਲੱਖਾਂ ਜਿੰਦੜੀ ਕੱਲੀ ਦਾਤੀ ਮੇਰੀਏ, ਮਾਏ ਮੇਰੀਏ, ਅੰਬੇ ਮੇਰੀਏ।
ਜੀ ਬਹੁਤ ਸੋਹਣਾ ਜੀ, ਜ਼ੋਰਦਾਰ ਤਾੜੀਆਂ ਹੋ ਜਾਣ ਜੀ, ਬਹੁਤ ਸੋਹਣਾ ਗਾਇਆ ਜੀ ਇਹਨਾਂ ਨੇ।
ਸਿੱਧਾ ਜੀ, ਬਹੁਤ ਬਹੁਤ ਸ਼ੁਕਰਾਨਾ ਜੀ।
ਜੀ
ਦਲਵੀਰ ਜੱਲੋਵਾਲੀਆ ਸਾਡੇ ਬਹੁਤ ਪਿਆਰੇ ਪੁਰਾਣੇ ਮਿੱਤਰ ਬੇਲੀ ਵੀਰ ਨੇ ਜੀ। ਸੋ ਇਹਨਾਂ ਦਾ ਜਿਹੜਾ ਚੈਨਲ ਆ ਉਹ ਜਗਬਾਣੀ, ਇਹਨਾਂ ਨੇ ਬੜੀ ਤਰੱਕੀ ਕੀਤੀ ਹੈ। ਸਾਰੇ ਮੇਰੇ ਸੱਜਣ ਵੀਰ ਨੇ ਇੱਥੇ, ਤੇ ਕਰਮਾ ਵੀਰ ਸਾਡਾ ਪੱਚੀ ਸਾਲ ਪੁਰਾਣਾ, ਮੈਂ ਪੱਚੀ ਸਾਲ ਪਹਿਲਾਂ ਕੈਲਗਰੀ 'ਚ ਆਇਆ ਸੀ, ਸਾਰੇ ਸੱਜਣ ਮੈਨੂੰ ਜਾਣਦੇ ਨੇ। ਸੋ ਜਿੰਨੇ ਸਾਡੇ ਵੀਰ ਕਲਾਕਾਰ ਜਾਨ ਹੀਰ ਹੁਣੀ ਆਏ, ਪਹਿਲਾਂ ਵੀ ਜਿੰਨੇ ਆਏ ਨੇ, ਸੋ ਸਾਰੇ ਸਤਿਕਾਰਯੋਗ ਨੇ ਜੀ। ਸਾਰਿਆਂ ਨੂੰ ਰੱਬ ਤਰੱਕੀਆਂ ਬਖਸ਼ੇ, ਇਦਾਂ ਹੀ ਖਿੜੇ ਰਹੀਏ ਜੀ ਆਪਾਂ ਫੁੱਲਾਂ ਵਾਂਗੂ।
ਸੋ ਇਹ ਬਿਜ਼ਨਸ ਆਪਣਾ ਸਟਾਰਟ ਹੋਣ ਜਾ ਰਿਹਾ, ਸੋ ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਮੈਂ ਭਾਜੀ ਦਾ thank you ਕਰਨਾ ਚਾਹੂੰਗੀ। ਭਾਜੀ ਆਏ ਤੇ ਮੇਰੇ ਇਸ ਸਥਾਨ ਨੂੰ ਇਹਨਾਂ ਨੇ ਪਵਿੱਤਰ ਕਰਤਾ ਇੱਕ ਭੇਂਟ ਗਾ ਕੇ।
ਜੀ ਬਿਲਕੁਲ।
ਸੋ ਇਦਾਂ ਹੀ ਤੁਹਾਡਾ ਆਸ਼ੀਰਵਾਦ ਬਸ ਚਾਹੀਦਾ ਤੇ thank you so much.
ਦਿਲੋਂ ਮੇਰੀਆਂ ਦਿਲੋਂ ਦੁਆਵਾਂ ਨੇ ਜੀ, ਤੁਸੀਂ ਹੋਰ ਵੀ ਤਰੱਕੀਆਂ ਨੂੰ ਛੂਹੋ ਜੀ। ਬਹੁਤ ਬਹੁਤ ਸ਼ੁਕਰਾਨਾ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਤੁਸੀਂ Jallowalia Times ਨੂੰ ਦੇਖਦੇ ਰਹੋ ਤੇ ਇਸ ਤਰ੍ਹਾਂ ਹੀ ਅੱਗੇ ਹੋਰ ਵੀ ਅਸੀਂ ਲੈ ਕੇ ਆਂਦੇ ਰਵਾਂਗੇ ਜੀ ਤੁਹਾਡੇ ਲਈ ਬਹੁਤ ਵਧੀਆ ਜੀ।